ਇਹਦਾ ਹੈਗਾ ਸੱਜਣੋ ਦੂਜਾ ਸੂਆ, ਲੇਵਾ ਉਹੀ ਗੱਲ ਆ ਵੀ ਝੋਟੀ ਜਿਵੇਂ ਆਪਾਂ ਕਹਿ ਦਿੰਦੇ ਨਾ ਫਸ ਫਸ ਕੇ ਤੁਰਦੀ ਆ ਜਾਨਵਰ।
ਵੀਹ ਕਿਲੋ ਦੁੱਧ ਗੁਰੀ ਵੀਰੇ ਇਹ ਜਮਾ ਨਾਰਮਲ ਦੂਗੀ, ਅਠਾਰਾਂ ਕਿਲੋ ਦੁੱਧ ਇਹਦੀ ਸਰਕਾਰੀ ਚਵਾਈ ਹੋਈ ਹੋਈ ਆ।
ਹਾਂਜੀ,
ਅੱਧੇ ਬੋਲੇ ਚ ਇਹ ਸਵੇਰ ਦੀ ਖਾਲੀ ਆ,
ਅੱਛਾ ਅਠਾਰਾਂ ਕਿਲੋ ਦੁੱਧ ਦੀ ਜੇ ਆਪਾਂ ਇਹਦੀ ਗੱਲ ਕਰ ਲਈਏ ਵੀ ਚਬਾਈ ਵੀ ਹੋਈ ਹੋਈ ਆ।
ਚਵਾਈ ਹੋਈ ਹੋਈ ਆ ਸਰਕਾਰੀ। ਹਾਂ ਹਾਂ,
ਲੈ ਆ ਹੈਗੀ ਆ ਬਾਈ ਕੱਲੀ ਕੱਟੀ, ਜਿਹੜੇ ਸੱਜਣਾ ਦੀ ਮੰਗ ਹੁੰਦੀ ਆ ਵੀ ਯਾਰ ਸਾਨੂੰ ਕੱਟੀ ਵੀ ਚਾਹੀਦੀ ਆ ਛੋਟੀ, ਉਹਨਾਂ ਵਾਸਤੇ ਕੱਟੀ ਆ। ਇਹਦੀ ਉਮਰ ਕਿੰਨੀ ਕੁ ਹੋਊਗੀ ਬਾਈ?
ਬਹੁਤ ਪਿਆਰਾ ਬੱਚਾ ਬਾਈ ਇਹ, ਬਾਈ ਸਾਲ ਦੀ ਆ।
ਇੱਕ ਸਾਲ ਦੀ।
ਦੇਖ ਚੀਜ਼ ਦੇਖ,
ਅੰਗਰੇਜ਼ਾਂ ਕੋਲੇ ਦੇਖਦੇ ਹੋ ਨਾ, ਅੰਗਰੇਜ਼ ਜੇ ਲਈ ਫਿਰਦੇ ਹੁੰਦੇ ਨੇ ਇਹਦੇ ਨਾਲ ਦੀਆਂ, ਉਹ ਚੀਜ਼ ਆ।
ਉੱਥੇ ਬੰਦ ਰੇਤੇ ਤੇ ਬਹਿ ਜੂਗੀ।
ਇਹ ਆ ਗਈ ਪਿਓਰ ਚ ਆ ਗਈ ਬਈ ਇਹ ਜਮਾ।
ਅੱਛਾ ਪਾਈਪ ਨਾਲ ਹੀ ਬੰਦ ਨਹੀਂ। ਹਾਂ ਪਿਓਰ ਵੀਰੇ, ਹਲੇ ਕੋਈ ਸਵੈਲਿੰਗ ਨਹੀਂ ਲੇਵੇ ਨੂੰ, ਕੁਛ ਨਹੀਂ।
ਪਾ ਇਹਦਾ ਫਿਰ
ਇਹ ਬੱਚੀ ਦੂਜਾ ਸੂਆ, ਛਿੱਗੀ ਦੰਦਾਂ ਦੀ ਆ।
ਸੂਆ ਇਹਦਾ ਕਿਹੜਾ ਦੀ?
ਦੁੱਧ ਮੰਨ ਕੇ ਨੇ ਆਪਾਂ ਪੱਚੀ ਕਿਲੋ ਕਹਿ ਕੇ ਦੇਵਾਂਗੇ, ਤੀਹ ਕਿਲੋ ਦੁੱਧ ਦਿੱਤਾ ਹੋਇਆ ਨੇ।
ਲੈ ਇਹ ਤਾਜੀ ਸੂਈ ਆ ਸੱਜਣੋ, ਸੂਆ ਇਹਦਾ ਦੂਜਾ ਤੇ ਮੂੰਹੋਂ ਵੀ ਛੇ ਦੰਦ ਆ ਤੇ ਥਾਣਾ ਜਿਹੜਾ ਬਾਈ ਥਣ ਵੀ ਇਹਨੂੰ ਮੈਸਾਂ ਵਾਲਾ ਲੱਗਿਆ।
ਅਸਲ ਆ ਬਾਈ ਅਗਲਾ। ਚੱਲ ਚੱਲ ਪੁੱਤ ਚੱਲ, ਚੀਜ਼ ਵੇਖ ਥੱਲੋਂ ਅੱਡਰ ਕੁਆਲਿਟੀ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ ਫਿਰ ਅੱਜ ਦੀ ਵੀਡੀਓ ਆਪਾਂ ਬਣਾਉਣ ਚੋਂ ਪਹੁੰਚ ਚੁੱਕੇ ਹਾਂ ਬਾਈ ਸਮਰਾ ਡੇਅਰੀ ਫਾਰਮ, ਪਿੰਡ ਲੋਹਾ ਖੇੜਾ, ਤਹਿਸੀਲ ਸੰਗਰੂਰ ਤੇ ਜ਼ਿਲ੍ਹਾ ਵੀ ਸੰਗਰੂਰ ਰਹਿ ਜਾਂਦਾ ਬਾਈ ਨੂੰ ਜੇ ਗੱਲ ਕਰ ਲਈਏ। ਆਪਾਂ ਪਹੁੰਚੇ ਹਾਂ ਸੱਜਣੋ ਬਾਈ ਪ੍ਰਦੀਪ ਕੋਲੇ। ਅੱਜ ਪੰਦਰਾਂ ਤੋਂ ਸੋਲਾਂ ਨਗ ਤੁਹਾਨੂੰ ਦਿਖਾਵਾਂਗੇ ਤੇ ਦਿਖਾਵਾਂਗੇ ਵੀ ਐਨ ਉੱਚ ਕੁਆਲਿਟੀ ਦੇ ਦਿਖਾਵਾਂਗੇ, ਪਿਓਰ ਮੋਹਰਾ ਨਸਲ ਦੇ ਨਗ ਦਿਖਾਵਾਂਗੇ ਸਾਰੇ। ਇਹਨਾਂ 'ਚ ਇੱਕ ਹੈਗੀ ਆ ਚੰਗੇ ਰਿਕਾਰਡ ਵਾਲੀ ਤੋਕੜ ਗੱਭਣ ਤੇ ਇੱਕ ਕੱਟੀ ਹੈਗੀ ਆ ਗੱਭਣ ਪਹਿਲਣ ਸੂਗੀ, ਕੁਛ ਮਹੀਨਿਆਂ ਦੀ ਗੱਭਣ ਆ ਚਾਰਾਂ ਪੰਜਾਂ ਦੀ, ਤੇ ਇੱਕ ਹੈਗੀ ਆ ਸੱਜਣੋਂ ਪਾਲਣ ਵਾਲੀ ਕੱਟੀ ਪਿਓਰ ਮੋਹਰਾ ਨਸਲ ਦੀ। ਬਾਕੀ ਜੇ ਗੱਲ ਕਰ ਲੈ ਇਸ ਫਾਰਮ ਤੇ ਇੱਕ ਵਾਰ ਵਿਜ਼ਿਟ ਵੀ ਕਰਕੇ ਜਾਇਓ ਬਾਈ ਕੋਲੇ ਤੇ ਜਾਨਵਰ ਵੀ ਜ਼ਰੂਰ ਚੈੱਕ ਕਰਕੇ ਜਾਇਓ, ਕਿਉਂਕਿ ਜਾਨਵਰ ਇਸ ਫਾਰਮ ਤੇ ਜੇ ਗੱਲ ਕਰਨਾ ਤੁਹਾਨੂੰ ਪੰਜਾਬ ਦਾ ਕੋਈ ਜਾਨਵਰ ਨਹੀਂ ਮਿਲੂਗਾ। ਸਾਰੇ ਜਾਨਵਰ ਬਾਈ ਹੋਰਾਂ ਦੀ ਖਰੀਦ ਹਰਿਆਣੇ ਦੀ ਹੁੰਦੀ ਆ। ਪਹਿਲੇ ਸੂਏ ਤੋਂ ਲਾ ਕੇ ਦੂਜੇ ਤੀਜੇ ਸੂਏ ਤੱਕ ਦੇ ਟੌਪ ਕਲਾਸ ਜਾਨਵਰ ਬਾਈ ਹੋਰਾਂ ਕੋਲੇ ਖੜੇ ਨੇ ਤੇ ਸੂਏ ਸਮਾਰੇ ਖੜੇ ਨੇ। ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ ਤੇ ਕੁਝ ਜਾਨਵਰ ਵਿੱਚੋਂ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਊਂਗਾ। ਹੋਰ ਬਾਈ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ।
ਬਹੁਤ ਵਧੀਆ, ਠੀਕ ਠਾਕ ਵਧੀਆ ਵਧੀਆ ਵੀਰੇ, ਕਿਰਪਾ ਬਹੁਤ ਵਧੀਆ।
ਕਿਵੇਂ ਚੱਲਦਾ ਕੰਮ? ਚੱਲਦਾ ਟਿੱਪ ਟੌਪ ਜਮਾਂ। ਅੱਛਾ ਇੱਕ ਆਪਣੇ ਕੋਲੇ ਮੇਰਾ ਖਿਆਲ ਆ ਤੋਕੜ ਗੱਬਣਾ ਚੰਗੇ ਦੁੱਧ ਵਾਲੀ ਹਨਾ?
ਹਾਂ ਬਾਈ, ਇਹ ਹੈਗੇ ਆ ਮੰਨ ਕੇ ਪੰਦਰਾਂ ਕਿਲੋ ਦੁੱਧ ਦਿੱਤਾ ਹੋਇਆਗਾ, ਸਾਢੇ ਛੇ ਮਹੀਨਿਆਂ ਦੀ ਗੱਭਣ ਆ।
ਹਾਂ ਠੀਕ ਆ ਗੱਲ, ਠੀਕ ਆ।
ਦੁੱਧੋਂ ਮੰਨ ਕੇ ਚਲੋ ਵੀ ਆਪਣੇ ਕੋਲੇ ਹਟੀ ਜਾਊ ਤਕਰੀਬਨ, ਕਿਉਂ ਉੱਥੇ ਦਾ ਅਗਲੇ ਦੇ ਕਿੱਲੇ ਦੇ ਦਿੰਦੇ। ਨਾਲ ਵੀਰੇ ਉਹਦੇ ਕੱਟੀ
ਨਾਲ ਉਹਦੇ ਇੱਕ ਚੰਗੀ ਕੱਟੀ ਆ ਪਾਲ ਖੋਰ।
ਆ ਵੀ ਆਪਾਂ ਤੋੜਨੀ ਨਹੀਂ ਹੈਗੀ। ਦੇਖੋ ਜੋ ਨਾਲ ਆਇਆ ਕਈ ਵਾਰ ਉਦਾਂ ਦੀ ਗੱਲ ਹੁੰਦੀ ਹੈ ਨਾ, ਜਮਾਂ ਵੀਰੇ ਹੁੰਦੀ ਆ, ਆਪਾਂ ਚੋਕ ਕੇ ਲਈ ਉੱਥੋਂ।
ਹਾਂ ਉਹ ਥਣ ਪਾਸ ਕਰਾ ਦੂਗੀ। ਨਹੀਂ ਥਣ, ਹਾਂ ਥਣ ਪਾਸ ਸੱਜਣੋਂ ਜ਼ਰੂਰ ਕਰਾ ਦੂਗੀ।
ਉਹਨਾਂ ਕੋਲੇ ਬਾਈ ਇੱਕ ਟਾਈਮ ਦਾ ਛੇ ਕਿਲੋ ਦੁੱਧ ਕੱਢਦੀ ਸੀ, ਕਿਉਂਕਿ ਤੋਕੜ ਪਸ਼ੂ ਇਹ ਜਾਂਦਾ ਵੀ ਆਪਣੇ ਕਿੱਲੇ ਤੇ ਆ ਕੇ ਨਹੀਂ ਪਤਾ ਨਾ ਦੇਵੇ ਹਨਾ, ਆਪਾਂ ਬੰਦ ਕਰਕੇ ਦੇਵਾਂਗੇ।
ਠੀਕ ਆ ਗੱਲ। ਆ ਦੇਊ, ਹਾਂ ਬਾਈ ਦੁੱਧੋਂ ਹਟੀ ਕਹਿ ਕੇ ਦੇਊਗਾ, ਪਰ ਤੁਹਾਡੀ ਸੇਵਾ ਨਾਲ ਉਹ ਦੁੱਧ ਦੰਦੀ ਵੀ ਹੋ ਸਕਦੀ ਆ ਤੁਹਾਡੇ ਕੋਲੇ ਦੋ ਚਾਰ ਕਿਲੋ ਤੇ ਚੱਲ ਪਏ ਦੁਬਾਰੇ। ਤੇ ਬਾਕੀ ਵੀਡੀਓ ਨਾਲ ਜੁੜੇ ਰਹੋ ਐਂਡ ਤੱਕ, ਉਹ ਝੋਟੀ ਵੀ ਦਿਖਾਊਂਗਾ ਨਾਲ ਕੱਟੀਆਂ ਵੀ ਦਿਖਾਊਂਗਾ। ਇੱਧਰਲੇ ਬੰਨੇ ਕਰ ਲਈਏ ਸ਼ੁਰੂ ਆਪਾਂ।
ਹਾਂ ਬਾਈ,
ਲੈ ਆ ਜਾ ਵੀ ਤਰਸ ਢਿੱਲੋਂ ਇੱਕ ਨੰਬਰ ਵਾਲੀ ਤੇ ਮਾਰਦੇ ਕੈਮਰਾ, ਇਹਦੀ ਬਾਡੀ ਬੂਡੀ ਦਿਖਾ ਦੇ, ਸਿੰਗ ਸੁੰਗ ਦੀ ਕੁਆਲਿਟੀ।
ਤੇ ਬਾਈ ਕੇਰਾਂ ਸਾਰੀਆਂ ਦਿਖਾ ਦੇ, ਆਪਾਂ ਬੱਚੇ ਲਾ ਕੇ ਦਿਖਾ ਦਾਂਗੇ। ਕਈ ਵਾਰ ਐ ਹੁੰਦਾ ਨਾ ਪਤਾ ਲੱਗ ਜਾਣਾ ਥਣਾ ਥੁਣਾ ਦਾ।
ਠੀਕ ਆ ਗੱਲ। ਪਰ ਥਣ ਥੁਣ ਤਾਂ ਇਹਨਾਂ ਦੇ ਊਂ ਵੀ ਅੱਬਲ ਦਰਜੇ ਦੇ ਨੇ ਤਰਸ, ਇੱਕ ਵਾਰੀ ਮੋਟਾ ਮੋਟਾ ਨੇ ਇਹਨਾਂ ਦੇ ਥਣਾਂ ਤੇ ਮਾਰਦੇ ਲੇਵਿਆਂ ਤੇ ਕੈਮਰਾ। ਉਸ ਤੋਂ ਬਾਅਦ ਆਪਾਂ ਬੱਚੇ ਛੱਡ ਕੇ ਸੱਜਣੋਂ ਨਾ ਤੁਹਾਨੂੰ ਬੱਚੇ ਲਾ ਕੇ ਵੀਡੀਓ ਦਿਖਾਵਾਂਗੇ ਬਣਾ ਕੇ। ਇੱਕ ਵਾਰੀ ਨੇੜ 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 ਲਾ ਕੇ ਦਿਖਾ ਦੇ ਸਾਰੀਆਂ ਦੀ, ਕਿਉਂਕਿ ਝੋਟੀਆਂ ਪੰਦਰਾਂ ਤੋਂ ਤੁਹਾਨੂੰ ਸੋਲਾਂ ਦਿਖਾਵਾਂਗੇ ਤੇ ਹੈਗੀਆਂ ਵੀ ਜੈਡ ਬਲੈਕ ਨੇ ਤੇ ਮੇਰਾ ਖਿਆਲ ਹੈ ਕਈਆਂ ਦੇ ਮਗਰ ਕੱਟੀਆਂ ਵੀ ਨੇ ਬਾਈ ਹਨਾ।
ਹਾਂ ਹਾਂ ਬਾਈ,
ਤੇ ਕਈਆਂ ਦੇ ਮਗਰ ਕੱਟੀਆਂ ਵੀ ਨੇ, ਬਾਡੀਆਂ ਬੂਡੀਆਂ ਚੰਗੀਆਂ ਨੇ।
ਮਾਰ ਦੇ ਇੱਕ ਵਾਰੀ ਸਾਰੀਆਂ ਦੇ ਕੈਮਰਾ ਮਾਰਦੇ ਆ, ਲੰਬਾ ਘੁਮਾ ਦੇ ਕੈਮਰਾ ਇੱਧਰ। ਇਹਨੂੰ ਵੀ ਕਰਦੇ ਖੜੀ ਬਾਈ, ਇਹ ਤੇ ਵੀ ਮਾਰਦੇ ਤਰਸ ਓਏ, ਕਿਉਂਕਿ ਉਦੋਂ ਬਾਅਦ ਬੱਚਾ ਲਾ ਕੇ ਯਾਰ ਤੁਹਾਨੂੰ ਆਈਡੀਆ ਹੋ ਜਾਊਗਾ।
ਕਈ ਵਾਰ ਬਾਈ ਐ ਹੁੰਦਾ ਨਾ ਆਪਾਂ ਵੀ ਬੱਚੇ ਪਹਿਲਾਂ ਲਾ ਦਈਏ, ਅਗਲਾ ਕਹਿੰਦਾ ਯਾਰ ਇਹ ਚੋਈਆਂ ਨਹੀਂ, ਵੀ ਉਹ ਗੱਲ ਤਾਂ ਆਪਣਾ ਵੀਡੀਓ ਬਣਾਉਣ ਦਾ ਸ਼ਾਮ ਨੂੰ ਇਹ ਰੀਜਨ ਆ ਵੀ ਬਾਈ ਸ਼ਾਮ ਨੂੰ ਬਣੀ ਦਾ ਆਪਣੇ ਕੋਲ ਉਹ ਕੰਮ ਤਾਂ ਹੈ ਨਹੀਂ ਵੀ ਆਪਾਂ ਯਾਰ ਲੇਟ ਸਪੀਡ ਜਾਂ ਕਿੱਦਾਂ ਵੀ ਕੋਈ ਗੱਲਾਂ ਹੁੰਦੀਆਂ।
ਅਗਲਾ ਕਹਿ ਉਹ ਗੱਲਬਾਤ ਹੋ ਜਾਂਦੀ ਆ।
ਇਹ ਵੀਰ ਗੱਬਣਾ ਝੋਟੀ, ਦੂਜਾ ਸੂਆ, ਚੌਦਾਂ ਕਿਲੋ ਦੁੱਧ ਦਿੱਤਾ, ਗੁੱਠਾਂ ਗਾਠਾਂ ਅਮਰੀਕਨ ਗਾਲੀਆਂ, ਉਨੀ ਅੱਗੇ ਲੈ ਉਹਨੇ ਪਿੱਛੇ।
ਅੱਛਾ, ਇਹ ਗੱਬਣ ਹੈ, ਇਹ ਹੈਗੀ ਆ ਗੱਬਣ ਸੱਜਣੋ। ਤੇ ਬਾਕੀ ਤੁਹਾਨੂੰ ਦੱਸਿਆ ਨਾ ਜਿਵੇਂ ਮੈਂ ਟੌਪ ਕੁਆਲਿਟੀ ਦਾ ਪਸ਼ੂ ਤਾਂ ਨਹੀਂ ਦਿਖਾਵਾਂਗੇ ਅੱਜ ਤੁਹਾਨੂੰ, ਬੱਚੇ ਲਾ ਦਾਂਗੇ।
ਇਹ ਵੀਰੇ ਸਵੇਰੇ ਸੂਈ ਆ,
ਠੀਕ ਆ ਗੱਲ। ਇਹ ਸੂਈ ਆ ਸਵੇਰੇ, ਇਹ ਵੀ ਲੇਵਾ ਲੂਆ ਚੰਗਾ ਬਣਾਉਂਦੀ ਆਉਂਦੀ ਆ।
ਇਹ ਥੱਲੇ ਪੰਦਰਾਂ ਕਿਲੋ ਦੁੱਧ ਨੈਟ ਤਿਆਰ ਹੈ ਜੀ।
ਤੇ ਅੱਛਾ, ਇਹਦੇ ਥੱਲੇ ਰੈਡੀ ਆ ਹੈ।
ਹਾਂਜੀ,
ਆਹ ਕੱਟੀ ਤੇ ਵੀ ਮਾਰ ਦਿਓ ਮੱਝ ਨਾਲ। ਆਹ ਕੱਟੀ ਆ ਜਿਹੜੀ ਤੁਹਾਨੂੰ ਮੈਂ ਕਿਹਾ ਸੀ ਦਿਖਾਊਂਗਾ।
ਇਹ ਤੋਕੜ ਇਹ ਸਾਢੇ ਛੇ ਮਹੀਨੇ ਦੀ ਵੀਰ ਜੀ ਚੈੱਕ ਕਰਾ ਕੇ ਆਪਾਂ ਲਈ ਆ।
ਠੀਕ ਆ ਗੱਲ।
ਚੈੱਕ ਕਰਾ ਕੇ ਜੇ ਕੋਈ ਲਿਜਾਣਾ ਚਾਹੁੰਦਾ ਲਿਜਾ ਸਕਦਾ, ਨਹੀਂ ਆਪਣੀ ਗਾਰੰਟੀ ਤੇ ਲੈ ਜੂ। ਨਾਲ ਇਹਦੇ ਵੀਰੋ ਕੱਟੀ ਆ।
ਨਾਲ ਇਹਦੇ ਕੱਟੀ ਆ। ਤਰਸ ਇੱਕ ਵਾਰੀ ਆ ਕੱਟੀ ਤੇ ਹੋਰ ਮਾਰ ਦੇ ਕੈਮਰਾ ਓਏ।
ਸਾਰਾ ਵੀਰੇ ਰਿਕਾਰਡ ਆ। ਕਈ ਵਾਰ ਬਾਈ ਕਹਿ ਜਾਂਦਾ ਵੀ ਪਤਾ ਨਹੀਂ ਇੱਧਰ ਨਾ ਹੋਵੇ, ਬਿਠਮੜੇ ਪਿੰਡ ਦੀ ਆ, ਸਾਰਾ ਬੰਦੇ ਦਾ ਐਡਰੈਸ ਨਾਂ ਸਾਰਾ ਦੇ ਦਾਂਗੇ ਵੀਰੇ।
ਠੀਕ ਆ ਗੱਲ। ਲੈ ਸੱਜਣੋ, ਸਿੰਗੀ,
ਕੱਟੀ ਵੀ ਦੇ ਬਾਈ ਯਾਰ, ਕਈ ਵਾਰ ਅਗਲਾ ਤੋੜ ਲੈਂਦਾ ਹੁੰਦਾ ਨਾਲੋਂ ਵੀ, ਅਗਲਾ ਕਹਿੰਦਾ ਚੱਲ ਯਾਰ।
ਹਾਂ ਸਿੰਘ ਸੁੰਗ ਵੀ ਦਿਖਾ ਦੇ ਤਰਸ, ਪਤਲਾ ਸਿੰਗ ਬਣਾਉਗੀ ਜਮਾਂ ਐਨ ਕੁੰਡਾ। ਤੇ ਇਦੋਂ ਬਾਅਦ ਨਗੀਨਾ ਦਿਖਾਊਂਗਾ ਤੁਹਾਨੂੰ ਇੱਕ ਨਗੀਨਾ ਬਾਈ।
ਇੱਕ ਆ ਬੱਚਾ ਬਹੁਤ ਸੋਹਣਾ ਵੀਰੇ, ਸਾਲ ਦੀ ਕੱਟੀ ਆ, ਬਹੁਤ ਪਿਆਰੀ ਕੱਟੀ।
ਹਾਂ, ਆਹ ਕੱਟੀ ਯਾਰ ਬਹੁਤ ਟਿਪ ਟੋਪ ਆ ਕੱਟੀ ਇਹ ਵੀ।
ਬਹੁਤ ਬਾਈਆਂ ਦੀ ਡਿਮਾਂਡ ਆਉਂਦੀ ਸੀ ਵੀ ਯਾਰ ਕੱਟੀ ਕੁੱਟੀ ਲਿਆ ਕੇ ਦਿਓ, ਗੱਬਣਾ ਲਿਆ ਕੇ ਦਿਓ।
ਉਹ ਬਾਈ ਕਹਿੰਦਾ ਸੱਜਣ ਕੋਈ ਕਰਨਾ ਨਹੀਂ ਨਾਰਾਜ਼, ਕੋਈ ਸੱਜਣ ਮੋੜਨਾ ਨਹੀਂ।
ਹਾਂ
ਆਹ ਮੇਰਾ ਖਿਆਲ ਆ ਗੱਬਣਾ ਹਨਾ।
ਹਾਂ ਵੀਰ ਜੀ, ਦੁੱਗ ਦੇ ਦੰਦ ਚੱਕਦੀ ਆ ਕੱਟੀ ਤੇ ਚਾਰ ਮਹੀਨੇ ਦੀ ਗੱਬਣਾ, ਦੇਖ ਲਓ ਨਿਗਾਹ ਮਾਰ ਲਓ ਨੀਚੇ ਬਿਲਕੁਲ ਐਨ।
ਅੱਛਾ, ਆ ਝੋਲੀ ਝੂਲੀ ਚੰਗੀ ਆ ਤੇ ਚੰਗੀ ਇਹਨੇ ਤਿਆਰ ਹੋਣਾ ਅੱਗੇ।
ਹਾਂ,
ਇੱਕ ਉਹ ਮੈਂ ਖੜੀ ਆ, ਉਹ
ਮਾੜਾ ਜਿਹਾ ਵੀਰੇ ਇਹਦੇ ਸਪੌਟ ਹੈਗਾ ਮੱਥੇ ਨਾਰਮਲ ਜਿਹਾ, ਉਹ ਨਿੱਕੀ ਵੀ ਉਹ ਲਿਹਾ ਵੀ ਪਤਾ ਕਿ ਉਹ ਲਿਹਾ ਹੋਇਆਗਾ ਵੀ ਖਾਏ ਖੂਕੇ ਜੇ ਵੀ ਕਈ ਵਾਰ ਆਪਾਂ ਉਹ ਆਪਾਂ ਲਾਂਬਾ ਨਹੀਂ ਲੈਣਾ ਕਿਸ ਤੋਂ।
ਉੱਨੀ ਇੱਕੀ ਦਾ ਦਰਸ ਮਾਰ ਦਿਓ ਇੱਕ ਵਾਰੀ, ਦਿਖਾ ਦੇ ਦਿਖਾ। ਠੀਕ ਆ ਗੱਲ।
ਆ ਦੇਖ ਨਾਰਮਲ ਇੱਕ ਦੋ ਕਬਾਲ ਜੇ ਹੈਗੇ ਨੇ, ਦੋ ਕਬਾਲ ਦੇ।
ਹਾਂ, ਆ ਮਾੜਾ ਮਾੜਾ ਮਾੜੇ ਮੋਟੇ ਹੈਗੇ ਨੇ। ਤੇ ਬਾਕੀ ਕਈ ਵਾਰੀ ਯਾਰ ਉਹ ਤਾਂ ਆਪਾਂ ਹੱਥੀ ਵੀ ਚੰਗਾ ਆ ਚੰਗਾ ਸੀਮਨ ਲਵਾਉਣੇ ਆ, ਉਹਦੇ ਵੀ ਆ ਜਾਂਦੇ ਹੁੰਦੇ ਨੇ, ਇਹੀ ਜੀ ਗੱਲ ਨਹੀਂ।
ਇਹ ਵੀ ਤਾਜੀ ਸੂਈ ਹੋਈ ਆ ਬਾਈ।
ਲੈ ਹੁਣ ਆਪਾਂ ਨਾ ਤੁਹਾਨੂੰ ਬਾਈ ਇਹਨਾਂ ਦੇ ਬੱਚੇ ਲਾ ਕੇ, ਸਾਰੀਆਂ ਦੇ ਬੱਚੇ ਲਾ ਕੇ ਇਸ ਤੋਂ ਬਾਅਦ ਕਰਦੇ ਆਂ ਦੁਬਾਰਾ ਵੀਡੀਓ ਸ਼ੁਰੂ। ਲੈ ਸੱਜਣਾ, ਇਹ ਤੇ ਮਾਰ ਦੇ ਤਰਸ ਇੱਕ ਨੰਬਰ ਵਾਲੀ ਤੇ ਕੈਮਰਾ, ਇਹਦੀ ਫੇਸ ਕੁਆਲਿਟੀ ਦਿਖਾ ਦੇ ਤੇ ਮੇਨ ਗੱਲ ਆ ਉਹ ਜਿਹੜੀ ਥਣ ਥੁਣ ਵੀ ਦਿਖਾ ਦੇ ਨੇੜੇ ਲਾ ਕੇ ਇਹਦਾ।
ਥਣ ਥਣ ਬਹੁਤ ਵਧੀਆ।
ਇਹਦਾ ਪ੍ਰਦੀਪ ਕਿਹੜਾ ਸੂਆ?
ਦੂਜਾ ਸੂਆ ਬਾਈ, ਤੇ ਆਪਾਂ ਚੌਦਾਂ ਕਵਾਂਗੇ, ਪਰ ਉੱਥੋਂ ਆਪਾਂ ਸੋਲਾਂ ਕਿਲੋ ਚੋਕੇ ਲਈ ਆ ਵੀ ਕਈ ਵਾਰ ਆ ਕੇ ਇੱਥੇ ਨਾ ਪਸ਼ੂ ਦੋ ਕਿਲੋ ਘਟਾ ਜਾਂਦਾ ਹੁੰਦਾ।
ਹਾਂਜੀ, ਅੱਛਾ, ਕਈ ਵਾਰੀ ਹਾਂ ਸਾਫਰ ਸੁਫਰ ਮੰਨ ਲੈਣਾ ਕਿਸੇ ਚੌਦਾਂ ਕਿੱਲੇ ਦੇ ਥੱਲੇ ਰੈਡੀ ਦਾ, ਮਾੜੀ ਮੋਟੀ ਭਾਲ ਛਾਲ ਕਰਦੀ ਆ ਮੇਰਾ ਖਿਆਲ ਆ ਨਾ।
ਚੌਦਾਂ ਜਮਾ ਤਿਆਰ, ਮਾੜੀ ਮੋਟਾ ਤਾਂ ਕੋਈ ਚੱਕਰ ਨਹੀਂ ਹੁੰਦਾ ਬਾਈ।
ਹਾਂ, ਬੱਚਾ ਕੀ ਆ ਨਾਲ ਇਹਦੇ?
ਕੱਟੀ ਜੀ
ਲੈ ਮੰਗ ਇਹਦੇ ਸੱਜਣੋਂ ਕੱਟੀ ਆ, ਰੇਟ ਉਹਦਾ ਬਾਈ ਉਹਦਾ
ਉਹਦੇ ਮੰਗੇ ਜੀ ਹਾਂ ਨਾ ਇੱਕ ਲੱਖ ਪੈਂਤੀ ਹਜ਼ਾਰ ਦੀ ਜੀ।
ਇੱਕ ਪੈਂਤੀ ਦੀ ਰੇਟ ਬਸ ਮੈਨੂੰ।
ਰੇਟ ਜਾਇਜ਼ ਹੋਊ ਬਾਈ, ਘਾਟਾ ਵਧਾਉਣ ਵਾਲਾ ਨਹੀਂ।
ਹਾਂ, ਰੇਟ ਫਿਕਸ ਹੈ, ਦੱਸਦਾ ਜਾਈ ਸਾਰੀਆਂ ਦੇ।
ਹਾਂ ਫਿਕਸ ਵੀਰੇ ਫਿਕਸ।
ਤੇ ਬਾਕੀ ਇੱਕ ਲੱਖ ਪੈਂਤੀ ਹਜ਼ਾਰ ਸੱਜਣੋਂ ਤੁਹਾਨੂੰ ਪਤਾ ਵੀ ਅੱਜ ਦੇ ਟਾਈਮ 'ਚ ਜਿਹੜੀ ਨੇਰੀ ਚੱਲ ਰਹੀ, ਅੱਗ ਵਰਦੀ ਆ, ਵੀ ਇੱਕ ਪੈਂਤੀ ਰੇਟ ਬਿਲਕੁਲ ਜੈਨੂਅਨ ਰੇਟ ਆ ਤੇ ਫਿਕਸ ਰੇਟ ਹੀ ਬਾਈ ਨੇ ਕਰਿਆ। ਲੈ ਹੁਣ ਤਾਂ ਸਹੀ ਤੇ ਮਾਰਦੇ ਦੋ ਨੰਬਰ ਵਾਲੀ ਤੇ ਕੈਮਰਾ।
ਇਹ ਤਾਜੀ ਸੂਈ ਆ ਬਾਈ ਪਰਸੋਂ ਦੀ, ਥੋੜੀਆਂ ਭਲਾਂ ਹੈਗੀਆਂ ਨੇ, ਮੰਗ ਇਹਦੇ ਵੀ ਕੱਟੀ ਆ।
ਅੱਛਾ, ਨਾਲ ਇਹਦੇ ਵੀ ਕੱਟੀ ਆ। ਇਹਦਾ ਸੂਆ ਕਿਹੜਾ?
ਪਹਿਲਣ ਜੀ, ਪਹਿਲਣ ਚੌਗੀ,
ਅੱਛਾ, ਇਹਦਾ ਸੂਆ ਪਹਿਲਣ ਤੇ ਮੂੰਹੋਂ ਹੈਗੀ ਆ ਚਾਰ ਦੰਦ।
ਚਾਰ ਦੰਦ ਬਾਈ।
ਇਹ ਕਿੰਨਾ ਕੁ ਦੁੱਧ ਪਾ ਸਕਦੀ ਆ ਆਪਣੇ ਅੰਦਾਜ਼ੇ ਨਾਲ?
ਦੁੱਧ ਹੋਊਗੀ ਬਾਈ ਤੇਰਾਂ ਕਿਲੋ।
ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ ਦੇਣ ਲੈਣ ਜਮਾ ਰੇਟ ਇੱਕ ਤੀਹ ਬਾਈ। ਰੇਟ ਬਾਈ ਆਪਾਂ ਪੂਰੇ ਪੂਰੇ ਜੀ ਕਰਾਂਗੇ।
ਇਹ
ਇਹਨੂੰ ਵੀ ਥੋੜੀ ਥੋੜੀਆਂ ਭਲਾਂ ਜ਼ਰੂਰ ਹੈਗੀਆਂ ਨੇ, ਚੋਣ ਚਵਾਈ ਦੀ ਇੱਕ ਨੰਬਰ। ਥੋੜੇ ਉੱਪਰਲੇ ਪਾਸੇ ਭਲਾਂ ਹੈਗੀਆਂ ਨੇ ਥੋੜੀਆਂ ਜਿਹੀਆਂ,
ਲੈ ਇਹ ਹਾਂ ਤੇ ਬਾਕੀ ਪਹਿਲਣ ਪਸ਼ੂ ਸੱਜਣੋਂ ਭਰ ਕਰ ਜਾਂਦਾ, ਦੂਜੇ ਸੂਏ ਵਾਲਾ ਵੀ ਭਰ ਕਰ ਜਾਂਦਾ। ਇਹ ਮਿਲੂਗੀ ਇੱਕ ਲੱਖ ਤੀਹ ਹਜ਼ਾਰ ਦੀ।
ਜੀ ਬਾਈ।
ਲੈ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ ਕੈਮਰਾ ਤਰਸ। ਇਹ ਹੈਗੀ ਆ ਬਾਈ ਜੱਤ ਵਾਲੀ ਝੋਟੀ।
ਇਹ ਕੱਟੀ ਪਰਸੋਂ ਸੂਈ ਆ ਬਾਈ, ਪਹਿਲਣ ਕੱਟੀ ਜੀ।
ਇਹਦਾ ਸੂਆ ਕਿਹੜਾ? ਅੱਛਾ, ਇਹ ਵੀ ਪਹਿਲਣ ਆ। ਉਹ ਪਹਿਲਣ ਦੇ ਹਿਸਾਬ ਨਾਲ ਯਾਰ ਕੱਦ ਕਾਠ ਬਹੁਤ ਆ ਇਹਦਾ ਹਨਾ।
ਹਾਂਜੀ, ਬਹੁਤ ਘੱਟ ਆ ਬਾਈ ਇਹਨਾਂ ਦੇ।
ਇਹਦੇ ਲੰਬਾਈ ਲੰਬੂਈ ਦੀ ਗੱਲ ਕਰ ਲਈਏ ਤਰਸ, ਇੱਕ ਵਾਰੀ ਫੇਸ ਕੁਆਲਿਟੀ ਚੈੱਕ ਕਰਾ ਦੇ, ਸਿੰਗਾ ਸੁੰਗਾ ਤੇ ਮਾਰ ਦੇ। ਇਹ ਝੋਟੀ ਸੱਜਣੋਂ ਜੇ ਆਪਾਂ ਗੱਲ ਕਰ ਲਈਏ, ਮੇਲੇ ਪਾਉਣ ਵਾਲਾ ਜਾਨਵਰ ਵੀ ਆ, ਸਿੰਗ ਸੁੰਗ ਦੀ ਕੁਆਲਿਟੀ ਵੀ ਟੌਪ ਆ। ਤੇ ਮੇਨ ਗੱਲ ਯਾਰ ਜਿਹੜੀ ਸੱਜਣਾ ਦੀ ਮੰਗ ਹੁੰਦੀ ਆ ਨਾ ਵੀ ਆਪਾਂ ਨੂੰ ਯਾਰ ਜੱਤ ਵਾਲੀ ਝੋਟੀ ਚਾਹੀਦੀ ਆ, ਉਹ ਗੱਲਬਾਤ ਆ ਬਾਈ। ਇਹ ਹੈਗੀ ਆ ਜੱਤ ਵਾਲੀ ਝੋਟੀ,
ਦਸ ਕਿਲੋ ਬਾਈ ਬੌਲਾ ਰੈਡੀ ਆ ਤੀਜੇ ਦਿਨ।
ਇਹਦੇ ਨਾਲ ਹੈਗਾ ਕੱਟਾ ਬਾਈ ਹਨਾ।
ਜੀ ਬਾਈ।
ਇਹ ਕਿੰਨੇ ਦੀ ਛੱਡ ਦਾਂਗੇ ਆਪਾਂ?
ਇਹਦਾ ਬਾਈ ਜੀ ਮੁੱਲ ਆਪਾਂ ਕਰਦੇ ਹਾਂ ਢਾਈ ਲੱਖ ਰੁਪਈਆ, ਬਾਕੀ ਜੋ ਮਾਨ ਮਾਨਤਾਨ ਮੌਕੇ ਤੇ ਹੋ ਜੂ।
ਠੀਕ ਆ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ। ਲੈ ਹੁਣ ਲੈ ਆ ਬਾਈ ਚਾਰ ਨੰਬਰ ਵਾਲੀ ਤੇ, ਕਿਉਂਕਿ ਨੰਬਰ ਵਾਈਜ਼ ਤੁਹਾਨੂੰ ਮੈਂ ਨੰਬਰ ਦੱਸੀ ਜਾਊਂਗਾ, ਉਹ ਹਿਸਾਬ ਨਾਲ ਕਰ ਲਿਓ ਗੱਲਬਾਤ ਬਾਈ ਨਾਲ। ਤੇ ਇਹਦਾ ਕਿਹੜਾ ਸੂਆ ਪ੍ਰਦੀਪ?
ਬੱਚੇ ਬਾਈ ਸਾਰੀਆਂ ਦੇ ਲਾਤੇ। ਇਹ ਵੀ ਬਾਈ ਪਰਸੋਂ ਸੂਈ ਆ, ਕੱਟਾ ਇਹਦੇ ਮਗਰ ਆ, ਦਸ ਕਿਲੋ ਬੋਲੀ ਆ। ਦੇਖ ਆਪਾਂ ਕਹਿ ਦਈਏ ਹੁਣ ਪਤਾ ਕੀ ਆ, ਦੁੱਧ ਇਹਦਾ ਚੰਗਾ ਦਿੱਤਾ ਹੋਇਆ, ਦੂਜਾ ਸੂਆਗਾ, ਸੋਲਾਂ ਕਿਲੋ ਦੁੱਧ ਇਹਨੇ ਪਲੂਣ ਨੇ ਦਿੱਤਾਗਾ ਬਾਈ।
ਠੀਕ ਆ ਜੀ, ਇਹਨੂੰ ਬਾਈ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ।
ਹਾਂ ਤੋਰ ਦੇਣੇ ਬਾਈ।
ਲੈ ਸੱਜਣੋ, ਇਹ ਕੁਛ ਜਾਨਵਰ ਵਿੱਚੋਂ ਤੁਹਾਨੂੰ ਮੈਂ ਤੋੜ ਕੇ ਦਿਖਾਊਂਗਾ ਕਿਉਂਕਿ ਵੀਡੀਓ ਨਹੀਂ ਜ਼ਿਆਦਾ ਲੰਬੀ ਹੋ ਜਾਂਦੀ ਹੈ। ਤੇ ਬਾਕੀ ਇਹਦੀ ਸਿੰਗ ਸੁੰਗ ਦੀ ਕੁਆਲਿਟੀ ਜਮਾ ਟੌਪ ਆ ਪੂਰੀ, ਤੇ ਥਣ ਥੁਣ ਦੀ ਕੁਆਲਿਟੀ ਵੀ ਚੰਗੀ ਆ।
ਦੁੱਧ ਵੀਹ ਕਿਲੋ ਦੇ ਦੂ ਬਾਈ ਇਹ।
ਤੇ ਉੱਤੇ ਤੋਂ ਜਿਹਦੀ ਚੜਾਈ ਚੜੂਈ ਦੀ ਗੱਲ ਕਰ ਲਈਏ ਨਾ, ਜਿਹੜੇ ਹਿਸਾਬ ਨਾਲ ਇਹਦੀ ਉੱਤੇ ਤੋਂ ਚੜਾਈ ਆ, ਉਸੇ ਹਿਸਾਬ ਨਾਲ ਇਹਦੀ ਥੱਲਿਓਂ ਲੇਵੇ ਦੀ ਚੜਾਈ ਆ। ਜੇ ਗੱਲਬਾਤ ਕਰ ਲਈਏ, ਇਹਦਾ ਸੂਆ ਕਿਹੜਾ ਦੱਸਿਆ ਸੀ ਪ੍ਰਦੀਪ?
ਦੂਜਾ ਜੀ, ਦੂਜਾ ਛਿੱਗੀ ਆ, ਛਿੱਗੀ
ਦੂਜਾ ਸੂਆ, ਮੂੰਹੋਂ ਛੇ ਦੰਦ ਦਾ ਦੂਜਾ ਸੂਆ। ਜਿਵੇਂ ਤੁਹਾਨੂੰ ਮੈਂ ਕਹਿ ਰਿਹਾ ਹੁੰਦਾ ਨਾ ਵੀ ਝੋਟੀ ਪਹਿਲਵਾਨਾਂ ਵਾਂਗੂ ਤੁਰਦੀ ਆ ਫਸ ਫਸ ਕੇ, ਇਹਦੀ ਉਹ ਗੱਲਬਾਤ ਆ ਬਾਈ, ਪਹਿਲਵਾਨਾਂ ਵਾਂਗੂ ਇਹਦਾ ਫਸ ਫਸ ਕੇ ਤੁਰਨ ਵਾਲਾ ਸਿਸਟਮ ਆ। ਤੇ ਥਣ ਦੀ ਗੱਲ ਕਰ ਲਈਏ, ਥਣ ਵੀ ਦੂਰਾ ਲੱਗਿਆ ਤੇ ਲੱਗਿਆ ਵੀ ਆਪਸ ਚ ਪੂਰੇ ਗੈਪ ਤੇ ਆ। ਜੇ ਗੱਲ ਕਰ ਲਈਏ ਇਹਦੀ, ਇਹ ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਵੀਹ ਕਿਲੋ ਦੁੱਧ ਦੇ ਦੂ ਬਾਈ ਇਹ।
ਵੀਹ ਕਿਲੋ ਵਾਲੀ ਦਾ ਕੀ ਰੇਟ ਕਰਾਂਗੇ ਆਪਾਂ?
ਬਾਕੀ ਤਕਰੀਬਨ ਬਾਈ ਜਿੰਨੀਆਂ ਵੀ ਝੋਟੀਆਂ ਨੇ ਸਾਰੀਆਂ ਇਹ ਵੀ ਇੱਕ ਦੋ ਪਹਿਲਾਂ ਨਾ ਕੱਟੀਆਂ ਵੀ ਬਾਰਾਂ ਤੇਰਾਂ ਕਿਲੋ ਦੁੱਧ ਵਾਲੀਆਂ, ਬਾਕੀ ਤਕਰੀਬਨ ਪੰਦਰਾਂ ਸਤਾਰਾਂ ਕਿਲੋ ਦੁੱਧ ਵਾਲੀਆਂ ਝੋਟੀਆਂ ਸਾਰੀਆਂ
ਪੰਦਰਾਂ ਤੋਂ ਲਾ ਕੇ ਵੀਹ ਬਾਈ ਤੱਕ ਦੀਆਂ ਨੇ।
ਐਵਰੇਜ ਹੈਗੇ ਬਾਈ। ਹਾਂਜੀ,
ਅੱਛਾ, ਇਹ ਕਿੰਨੇ ਦੀ ਛੱਡ ਦਾਂਗੇ ਆਪਾਂ?
ਇਹ ਕੱਟੀ ਦੇਵਾਂਗੇ ਬਾਈ ਦੋ ਦਸ ਦੀ।
ਦੋ ਲੱਖ ਦਸ ਹਜ਼ਾਰ ਦੀ। ਨਾ
ਚੀਜ਼ ਬਾਈ ਆਏ ਆ ਕਹਿਣ ਦੀ ਗੱਲ ਨਹੀਂ ਹੁੰਦੀ, ਕੋਲੇ ਆ ਕੇ ਦੇਖੋ ਨਾ, ਫੋਨ ਤੇ ਕਈ ਵਾਰ ਅਗਲਾ ਕਹਿੰਦਾ ਰੇਟ ਵੱਧ ਕਰਤਾ ਘੱਟ ਕਰਤਾ, ਵੀ ਜਾਨਵਰ ਦੇਖੋ ਕੋਲੋਂ ਆ ਕੇ ਵੀ ਕਿੱਦਾਂ ਦੇ।
ਨਾ ਇੱਕ ਵਾਰੀ ਉਹੀ ਗੱਲ ਆ ਜਿਵੇਂ ਤੁਹਾਨੂੰ,
ਦਸ ਕਿਲੋ ਬੋਲਾ ਬਾਈ ਦੇਖ, ਜਿਹੜਾ ਇਹਦੀ ਲੇਵੇ ਦੀ ਇਸ ਟਾਈਮ ਮੌਕੇ ਤੇ ਕੁਆਲਿਟੀ ਆ, ਬੋਲੇ ਚੋਂ ਨਿਕਲਣ ਸਾਰ ਅਗਲਾ ਕਹੂ ਵੀ ਪੰਦਰਾਂ ਤਿਆਰ ਹੋਊ, ਪਰ ਦਸ ਜਿੰਨਾ ਨਿਬੜਦਾ ਉਹ ਗੱਲ
ਹਾਂਜੀ ਨਾ, ਜਿਹੜੇ ਹਿਸਾਬ ਨਾਲ ਇਹਦੀ ਲੇਵੇ ਦੀ ਕੁਆਲਿਟੀ ਆ, ਵੀਹ ਬਾਈ ਕਿਲੋ ਦੁੱਧ ਦੇ ਝੋਟੀ ਵਾਸਤੇ ਕੋਈ ਬਾਹਲੀ ਖਾਸ ਗੱਲ ਨਹੀਂ।
ਨਹੀਂ। ਦੇਖੋ ਵੀ ਕਈ ਵਾਰ ਬਾਈ ਹੁਣ ਕਹਿ ਦੇਣਾ ਵੀ ਵੀਡੀਓ 'ਚ ਕਹਿ ਦੇਣ ਵੀ ਇਹਦੇ ਲਈ ਪੰਦਰਾਂ ਤਿਆਰ ਆ, ਨਹੀਂ ਵੀਰੇ ਦਸ ਕਿਲੋ ਬੋਲਾ ਖੁੱਲਾ ਤਿਆਰ ਆ।
ਦਸ ਕਿਲੋ ਰੈਡੀ ਦਾ।
ਸਾਰੀਆਂ ਮੰਨ ਕੇ ਇੱਕ ਮੱਝ ਆ ਜਿਹੜੀ ਪੰਦਰਾਂ ਕੁ ਦਿਨਾਂ ਦੀ ਸੂਈ ਆ, ਬਾਕੀ ਤਕਰੀਬਨ ਦੋ ਦੋ ਦਿਨਾਂ ਦੀ ਬੱਚੇ ਦਿੱਤੇ ਹੋਏ ਜਮਾ ਤਾਜ਼ੀਆਂ ਬਾਈ।
ਅੱਛਾ, ਦੋ ਦੋ ਚਾਰ ਚਾਰ ਦਿਨਾਂ ਦੀਆਂ ਤਾਜ਼ੀਆਂ ਨੇ ਜਮਾ। ਲੈ ਹੁਣ ਤਰਸ ਆ ਜਾ ਪੰਜ ਨੰਬਰ ਵਾਲੀ ਤੇ, ਤੇ ਮਾਰ ਦੇ ਕੈਮਰਾ।
ਇਹ ਥੱਲੇ ਜੀ ਪੰਦਰਾਂ ਕਿਲੋ ਨੈਟ ਤਿਆਰ ਹੈ ਜੀ, ਹੁਣ
ਅੱਛਾ, ਇਹਦੇ ਥੱਲੇ ਪੰਦਰਾਂ ਕਿਲੋ ਰੈਡੀ ਦਾ।
ਨੈਟ ਤਿਆਰ ਹੈ ਜੀ।
ਤੋਰੀ ਇਹਨੂੰ ਬਾਈ ਖੋਲ ਕੇ ਇੱਕ ਵਾਰੀ, ਇਹ ਵੀ ਤੋੜ ਕੇ ਦਿਖਾ ਦੇ। ਬੱਚਾ ਕੀ ਆ ਨਾਲ ਇਹਦੇ?
ਕੱਟੀ ਹੈ ਜੀ,
ਅੱਛਾ, ਮਗਰ ਇਹਦੇ ਕੱਟੀ ਆ ਬਾਈ। ਕੱਦ ਕਾਠ ਇਹਦਾ ਨਾ ਕੋਈ ਗੱਲ ਨਹੀਂ, ਫਿਰ ਆਪਾਂ ਹੋਰ ਅਗਲੇ ਨੰਬਰ ਤੋਂ ਦਿਖਾ ਦਾਂਗੇ।
ਡਰਦੀ ਹੈ ਕਈ ਵਾਰ ਤਿਲਕਣਾ ਜਾਵੇ।
ਤੇ ਬਾਕੀ ਇਹਦੇ ਕੱਦ ਕਾਠ ਦਾ ਅੰਦਾਜ਼ਾ ਸੱਜਣੋ ਮੇਰੇ ਕੱਦ ਦੇ ਹਿਸਾਬ ਨਾਲ ਤੁਸੀਂ ਲਾ ਲਿਓ, ਕਿਉਂਕਿ ਕੱਦ ਕਾਠ ਇਹਦਾ ਉਹੀ ਗੱਲ ਆ ਵੀ ਜਿਵੇਂ ਆਪਾਂ ਕਹਿੰਦੇ ਨਾ ਕਪੈਨ ਜਿੱਡੀ ਝੋਟੀ ਆ। ਤੇ ਤਰਸ ਇਹਦਾ ਥਣ ਥੁਣ ਵੀ ਦਿਖਾ ਦੇ ਅਗਲੇ ਬੰਨੇ, ਗਾੜੀ ਦੇ ਥਣ ਦੇ ਨੇੜੇ ਲਾ ਦੇ।
ਖੜਾ ਹੋ ਜਾ ਵੀ।
ਤੇ ਇਹਦਾ ਪ੍ਰਦੀਪ ਕੀ ਰੇਟ ਕਰਦੇ ਆਪਾਂ?
ਇਹ ਡੇਢ ਦੀ ਦੇਣੀ ਹੈ ਜੀ।
ਅੱਛਾ, ਇਹ ਦੇ ਦਾਂਗੇ ਡੇਢ ਲੱਖ ਦੀ ਬਾਈ। ਜਿਹੜੇ ਸੱਜਣ ਸ਼ਕੀਨ,
ਪੰਦਰਾਂ ਨੈਟ ਤਿਆਰ ਹੈ ਜੀ, ਵੀਹ ਕਿਲੋ ਦੁੱਧ ਨਾਰਮਲ ਘੱਟੋ ਘੱਟ ਜੀ।
ਜਿਹੜੇ ਸੱਜਣ ਯਾਰ ਸ਼ਕੀਨ ਨੇ ਨਾ ਬਰੀਡਿੰਗ ਦੇ ਵੀ ਆਪਾਂ ਬੱਚੇ ਚੰਗੇ ਲੈਣੇ ਨੇ, ਚੰਗੇ ਬੱਚੇ ਪਾਉਣ ਵਾਲੀ ਝੋਟੀ ਆ ਤੇ ਲੇਵਾ ਲੂਵਾ ਵੀ ਚੰਗਾ ਤੇ ਮਾਂਗਰ ਵੀ ਇਹਦੇ ਕੱਟੀ ਆ।
ਲੇਵਾ ਦੇਖ ਬਾਈ ਸਾਰੀਆਂ ਅਮਰੀਕਨ ਗਾਵਾਂ ਵਾਲਿਆਂ। ਹਾਂਜੀ,
ਲੈ ਹੁਣ ਮਾਰਦੀ ਇਹਦੇ ਤੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਦੂਜਾ ਸੂਆ ਜੀ, ਸੋਲਾਂ ਕਿਲੋ ਜਮਾ ਰੈਡੀ ਆ, ਮਗਰ ਇਹਦੇ ਕੱਟੀ ਆ ਜੀ।
ਅੱਛਾ, ਕੱਟੀ ਵੀ ਆ ਇਹਦੇ ਮਗਰ ਟੌਪ ਦੀ ਆ
ਅੱਜ ਹਾਂਜੀ ਤੇਰਾਂ ਚੌਦਾਂ ਦਿਨਾਂ ਦੀ ਇਹ ਸੂਈ ਹੋਈ ਆ।
ਇਹਦਾ ਰੇਟ ਕੀ ਕਰਦੇ ਆਪਾਂ?
ਚਵਾਈ ਚੂਈ ਇੱਕ ਨੰਬਰ ਹੈ ਜੀ। ਇਹਦਾ ਰੇਟ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ।
ਇਹ ਕਿੰਨੇ ਦੀ ਛੱਡ? ਇੱਕ ਲੱਖ ਪੈਂਹਠ ਹਜ਼ਾਰ। ਕੱਦ ਕਾਠ ਸੱਜਣੋ।
ਸੋਲਾਂ ਬਾਈ ਜੀ ਹੁਣ ਚਵਾ ਦਾਂਗੇ, ਜੇ ਮੰਨ ਕੇ ਵੀ ਕੋਈ ਪੰਦਰਾਂ ਦਿਨਾਂ ਬਾਅਦ ਬਾਈ ਆਉਂਦਾ ਤਾਂ ਇਹਨੂੰ ਰੇਟ ਉਹਦੇ ਨਾਲ ਉਹਦੇ ਕਰਾਂਗੇ। ਵੀਹ ਕਿਲੋ ਦੁੱਧ ਮੰਨ ਕੇ ਦਾ ਚਵਾ ਦਾਂਗੇ, ਅਠਾਰਾਂ ਕਿਲੋ ਦੁੱਧ ਇਹਦਾ ਦਿੱਤਾ ਹੋਇਆਗਾ।
ਕਿੰਨੇ ਦੀ ਛੱਡ ਦਾਂਗੇ ਆਪਾਂ ਹੁਣ ਜੀ?
ਇਹ ਬਾਈ ਜੀ ਹੁਣ ਇੱਕ ਪੈਂਹਠ ਜੀ ਮਾਣ ਤਾਣ ਕਰ ਦਿਆਂਗੇ ਬਈ, ਜਿੱਦਣ ਤਿਆਰ ਹੋ ਗਿਆ ਦੁੱਧ ਉਦਣ ਉਹਦੇ ਵਾਲਾ ਰੇਟ ਕਰਾਂਗੇ।
ਇਹ ਰੇਟ ਇਹਦਾ ਅੱਜ ਦਾ ਇੱਕ ਪੈਂਹਠ ਜੇ ਆਪਾਂ ਗੱਲ ਕਰ ਲਈਏ।
ਹਾਂਜੀ, ਹੁਣ ਤਿਆਰ ਹੈ ਜੀ ਸੋਲਾਂ ਤਿਆਰ।
ਸੋਲਾਂ ਕਿਲੋ ਹੁਣ ਇਹਦੇ ਥੱਲੇ ਤਿਆਰੀ ਦਾ। ਲੈ ਇਹਦੇ ਥੱਲੇ ਹੈਗਾ ਬਾਈ ਸੋਲਾਂ ਕਿਲੋ ਦੁੱਧ ਤਿਆਰੀ ਦਾ, ਇਹ ਮਿਲੂ ਇੱਕ ਪੈਂਹਠ ਦੀ। ਤੇ ਹੁਣ ਤਰਸ ਸਿੰਘ ਆਈ ਤੇ ਮਾਰਦੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹ ਪਹਿਲਣ ਕੱਟੀ ਹੈ ਜੀ,
ਇਹ ਵੀ ਪਹਿਲਣਾ।
ਚਾਰ ਦੰਦ ਆ ਜੀ। ਅੱਜ ਸਵੇਰੇ ਬੌਲੇ ਚੋਂ ਖਾਲੀ ਕੀਤੀ ਆ, ਪਰਸੋਂ ਬੱਚਾ ਦਿੱਤਾ ਇਹਨੇ ਆਪਣੇ ਕੋਲ। ਇਹ ਸਾਰਾ ਮਾਲ ਰਾਤ ਹੀ ਆਇਆ ਬਾਈ।
ਯਾਰ ਕੱਦ ਬੜੇ ਵੱਡੇ ਵੱਡੇ। ਲੈ ਆਪਾਂ ਭਾਲ ਕੇ ਕਿਧਰੋਂ ਹੈ।
ਬਹੁਤ ਸੋਹਣੀ ਕੱਟੀ ਹੈ ਬਾਈ, ਜਾਨਵਰ ਸਾਰੇ ਚੰਗੇ ਨੇ ਬਾਈ। ਦੇਖ ਆਪਣੇ ਕੋਲੇ ਅੱਜ ਹੁਣ ਬਾਈ ਆਏ ਸੀ, ਤੇਰੀ ਵੀਡੀਓ ਦੇਖ ਕੇ ਕੱਟੀ ਲੈ ਕੇ ਗਏ ਨੇ, ਉਹ ਪਿਛਲੇ ਸਾਲ ਲੈ ਕੇ ਗਏ ਸੀ ਆਪਣੇ ਕੋਲੋਂ।
ਠੀਕ ਆ ਗੱਲ,
ਉਹ ਕਹਿੰਦੇ ਬਹੁਤ ਵਧੀਆ ਜਾਨਵਰ ਨਿਕਲਿਆ, ਮੈਂ ਤੈਨੂੰ ਵੀਡੀਓ ਕਲਿੱਪ ਵੀ ਦਊਂਗਾ ਉਹਨਾਂ ਦੀ ਵਿੱਚ ਲਾਉਣ ਨੂੰ।
ਠੀਕ ਆ ਜੀ, ਠੀਕ ਆ ਗੱਲ ਆ।
ਤੇ ਬਹੁਤ ਪਿਆਰਾ ਜਾਨਵਰ ਆ ਬਾਈ, ਚਵਾਈ ਦੀ ਕੋਈ ਔਲ ਨਹੀਂ, ਕੁਛ ਨਹੀਂ। ਤੇ ਦੁੱਧ ਇਹ ਕੱਟੀ ਦਊਗੀ ਚੌਦਾਂ ਤੋਂ ਪੰਦਰਾਂ ਕਿਲੋ ਬਾਈ।
ਤਾਂ ਕੱਦ ਕਾਠ ਹੀ ਬਹੁਤ ਆ ਯਾਰ, ਜਿਵੇਂ ਇਹਦਾ ਗੱਲ ਕਰ ਲਈਏ ਆ ਲੇਵਾ ਲੂਵਾ ਵੀ ਚੰਗਾ ਬਣਾਊ ਤੇ ਬਣਾਊ ਵੀ ਬੈਕ ਤੇ ਲੇਵਾ ਪੂਰਾ ਤੇ ਥਣ ਵੀ ਐਂ ਟੌਪ ਦਾ ਬਣਾਊ।
ਲੇਵਾ ਵੇਖ ਬਾਈ, ਲੇਵਾ ਜਿੱਦਾਂ ਬੌਲੇ ਚੋਂ ਖਾਲੀ ਹੁੰਦੀ ਦਾ, ਬਹੁਤ ਸੋਹਣਾ ਬਾਈ।
ਇਹਦਾ ਕੀ ਰੇਟ ਆ?
ਰੇਟ ਬਾਈ ਇਹਦਾ ਆਪਾਂ ਜਮਾ ਜਾਇਜ਼ ਜਿਹੜਾ ਰੇਟ ਆ ਇੱਕ ਲੱਖ ਤੇ ਬਾਈ ਹਜ਼ਾਰ ਦੀ ਦੀ, ਪਰ ਇਦਾਂ ਦੀ ਕੱਟੀ ਮਾਰਕੀਟ 'ਚ ਕੋਈ ਦਿੰਦਾ ਨਹੀਂ ਵੀਰੇ।
ਇੱਕ ਲੱਖ ਬਾਈ ਹਜ਼ਾਰ ਦਾ ਨਾ। ਬਾਕੀ ਜੇ ਜਿਹੜੇ ਹਿਸਾਬ ਨਾਲ ਨਾ ਸਿਸਟਮ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਰੁੱਤ ਦਾ ਚੱਲ ਰਿਹਾ ਸਿਸਟਮ, ਉਹ ਹਿਸਾਬ ਨਾਲ ਯਾਰ ਇੱਕ ਵੀਹ ਦੀ ਤਾਂ ਮੇਰਾ ਖਿਆਲ ਹੈ ਇੱਕ ਵੀਹ ਪੱਚੀ ਤੀਹ ਪੈਂਤੀ ਤੱਕ ਵੀ ਕੋਈ ਨੇੜੇ ਲੱਗਣ ਨਹੀਂ ਦਿੰਦਾ।
ਅੱਜ ਦੂਜਾ ਦਿਨ ਆ ਸੂਈ। ਨਹੀਂ ਵੀਰੇ, ਸਾਰੇ ਜਾਨਵਰ ਤਾਜ਼ੇ ਆ। ਬਾਕੀ ਵੀਰੇ ਆਪਾਂ ਨੂੰ ਤਾਂ ਦੇਖ, ਆਪਾਂ ਹੁਣ ਵੀਡੀਓ ਵਿੱਚ ਦੀ ਬਣਾਈ ਨਹੀਂ, ਉਦੋਂ ਜਾਨਵਰ ਸਾਰੇ ਐਂ ਸੇਲ ਹੋ ਗਏ ਸੀ ਆਪਣੇ।
ਠੀਕ ਆ ਗੱਲ। ਇਹਦਾ ਕਿਹੜਾ ਸੂਆ ਬਾਈ?
ਦੂਜਾ ਸੂਆ ਬਾਈ, ਛੇ ਦੰਦ ਹੈਗੀ ਹੜ ਪੁੱਤ।
ਮੂੰਹੋਂ ਛੇ ਦੰਦ।
ਹਾਂ, ਬਹੁਤ ਪਿਆਰੀ ਆ, ਚੌਦਾਂ ਕਿਲੋ।
ਇਹ ਗੱਭਣਾ ਬਾਈ?
ਹਾਂ ਗੱਬਣ ਵੀਰੇ, ਚੌਦਾਂ ਕਿਲੋ ਦੁੱਧ ਦਿੱਤਾ ਹੋਇਆ ਇਹਦਾ।
ਅੱਛਾ, ਇਹਦਾ ਪਾਇਆ ਹੋਇਆ ਚੌਦਾਂ ਕਿਲੋ।
ਇੱਧਰ ਦੇਖ ਬਾਈ, ਇੱਧਰ ਦੀ ਲੇਵਾ।
ਇਸ ਵਾਰੀ ਮੇਰਾ ਖਿਆਲ ਆ ਵੀ ਦੋ ਤਿੰਨ ਕਿਲੋ ਇਹਨੇ ਅੱਪ ਕਰਨਾ, ਸੋਲਾਂ ਸਤਾਰਾਂ ਕਿਲੋ ਵਾਲੀ ਝੋਟੀ ਆ।
ਹਾਂ ਇੱਧਰ ਦੇਖ ਬਾਈ, ਲੇਵਾ ਵੇਖ ਅੱਗੇ ਪਿੱਛੇ ਦਾ ਬਿਲਕੁਲ।
ਲੈ ਥੋੜਾ ਜਿਹਾ ਤਰਸਾ ਅਗਲੇ ਬੰਨਿਓ ਲੇਵਾ ਲੂਵਾ ਵੀ ਦਿਖਾ ਦੇ ਇਹਦਾ।
ਹੜ ਪੁੱਤ ਓਏ, ਇਹ ਠੰਡੀਆਂ ਵਾਲੀਆਂ ਹੁੰਦੀਆਂ ਨੇ
ਤੇ ਮੇਨ ਗੱਲ ਨਾ ਜਿਹੜੀ ਸੱਜਣ ਕਹਿੰਦੇ ਨੇ ਵੀ ਆਹ ਪਾਈਪ ਪੂਪ ਜਿਹਾ ਵੀ ਦਿਖਾ ਦੇ ਜਿਹੜਾ ਲੱਗਿਆ ਹੋਇਆ, ਇਹਨੇ ਫੁੱਲ ਜਾਣਾ ਜਦੋਂ ਨੇੜ ਆਊਗੀ ਇਹ ਸੂਣ ਦੇ।
ਬਾਕੀ ਬਾਈ, ਠੰਡੀਆਂ ਵਾਲੀਆਂ ਹੁੰਦੀਆਂ ਨੇ ਸਾਲੀਆਂ, ਪੈਰ ਵੀ ਨਹੀਂ ਚੱਕਦੀਆਂ।
ਹਾਂ, ਤੇ ਮੇਨ ਗੱਲ ਉਹੀ ਜਿਵੇਂ ਤੁਹਾਨੂੰ ਮੈਂ ਦੱਸਿਆ ਨਾ, ਹਰਿਆਣੇ ਦਾ ਜਾਨਵਰ ਹੁੰਦਾ ਠੰਡਾ ਸੀਲ ਆ ਤੇ ਦੁੱਧ ਯਾਰ ਚਾਹੇ ਕਿਲੋ ਦੋ ਕਿਲੋ ਘੱਟ ਦੇ ਦੇ, ਪਰ ਜਾਨਵਰ ਠੰਡਾ ਸੀਲ ਹੋਣਾ ਜ਼ਰੂਰੀ ਆ।
ਇੱਧਰ ਦੇਖ ਬਾਈ,
ਇਹ ਕਿੰਨੇ ਦੀ ਛੱਡ ਦਾਂਗੇ ਆਪਾਂ?
ਤੇ ਤੋੜ ਕੇ ਦਿਖਾ ਦੇ ਮਾੜੀ ਯਾਰ।
ਇਹ ਲੰਬੀ ਤੋਰ ਦੇ, ਐ ਇਹਨੂੰ ਚਲਾ ਦੇ। ਲੈ ਜਾ ਸੱਜਣਾ।
ਤੇ ਬਾਈ ਇਹਦਾ ਰੇਟ ਜਮਾ ਜਾਇਜ਼ ਰੇਟ ਆ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ, ਮਾਨਤਾਨ ਮੌਕੇ ਤੇ ਕਰਦਾ।
ਹਾਂਜੀ, ਮੌਕੇ ਤੇ ਮਾਨ ਤਾਨ ਹੋ ਜਾਊਗਾ।
ਹਾਂਜੀ, ਉੱਪਰ ਧਰ ਦੇ ਯਾਰ, ਛੱਡ ਦੇ ਹੀ ਜਾਣ ਦੇ।
ਤੇ ਬਾਕੀ ਯਾਰ ਬਾਕੀ ਜੇ ਮੈਂ ਗੱਲਬਾਤ ਕਰ ਲੈਣਾ ਸੱਜਣੋਂ ਵੀ ਜਿਹੜਾ ਸੱਜਣ ਯਾਰ,
ਰੇਟ ਜਮਾ ਜਾਇਜ਼ ਨੇ ਬਾਈ, ਇਹ ਨਹੀਂ ਹੈਗਾ ਕੋਈ ਕਹਿ ਸਕਦਾ ਵੀ ਇਹਦਾ ਮਹਿੰਗਾ ਕਰਤਾ ਜਾਂ ਸਸਤਾ ਕਰਤਾ।
ਕਿਉਂਕਿ ਜਿਹੜਾ ਸੱਜਣ ਜੇ ਅੱਜ ਵੀ ਕਮੈਂਟ ਕਰੂਗਾ ਯਾਰ ਕੋਈ ਵੀ ਰੇਟ ਜ਼ਿਆਦੇ ਨੇ, ਮੇਰਾ ਖਿਆਲ ਆ ਯਾਰ ਉਹ ਸੱਜਣ ਮੈਂ ਲੈ ਵੀ ਨਹੀਂ ਸਕਦਾ।
ਤੋਰ ਇੱਧਰ ਨੂੰ ਯਾਰ,
ਇਦੋਂ ਬਾਅਦ ਚਾਹੇ ਮੇਰੀ ਗੱਲ ਦਾ ਗੁੱਸਾ ਕਰਿਓ ਵੀ ਆਹ ਰੁੱਤ ਦੇ ਵਿੱਚ ਜੇ ਤੁਹਾਨੂੰ ਇਹ ਰੇਟ ਵੀ ਜ਼ਿਆਦੇ ਲੱਗਦੇ ਨੇ, ਆ ਇਹਨੂੰ ਚਲਾ ਦੇ, ਕੋਈ ਗੱਲ ਨਹੀਂ।
ਬਾਹਰ ਤੋਰ ਦੇ ਵੀਰੇ। ਜੈਨੂਅਨ ਰੇਟ ਨੇ, ਆਪਾਂ ਤਾਂ ਇਹ ਦੇਖਦੇ ਹਾਂ ਵੀ ਆਪਾਂ ਤਾਂ ਕੰਪੀਟੀਸ਼ਨ ਵਾਲਾ ਕੰਮ ਰੱਖਦੇ ਨੇ, ਆਪਾਂ ਨੂੰ ਜਾਇਜ਼ ਨਫਾ ਦੇਵੇ।
ਉਹੀ ਗੱਲ ਆ ਵੀ ਚਾਹੇ
ਨਾਗਾਂ ਵਰਗੇ ਰੰਗ ਨੇ ਬਾਈ ਸਾਰੀਆਂ ਦੇ।
ਰੰਗ ਜੈਡ ਬਲੈਕ ਨੇ, ਜਿਵੇਂ ਪਹਿਲਾਂ ਦੱਸਿਆ। ਲਾ ਤਰਸ ਲੇਵਾ ਲੂਵਾ ਦਿਖਾ ਦੇ ਨੇੜੇ ਲਾ ਕੇ।
ਲੰਬੀ ਤੌਰ ਤੇ ਇਦਾਂ ਦੀ ਬਾਈ ਉਹੀ ਦੋ ਲੱਖ ਮੰਗ ਲੈਂਦਾ ਹਰੇਕ ਹੀ। ਉਹਨਾਂ ਕਰ ਲਾ।
ਬਸ ਬਸ ਘੁਮਾ ਲਾ ਬਾਈ, ਇੱਥੋਂ ਘੁਮਾ ਲੈ। ਘੁਮਾ ਲਿਆ ਘੁਮਾ ਲਿਆ। ਇਹ ਸੂਆ ਦੂਜਾ ਸੂੰਦੀ ਆ ਬਾਈ।
ਦੂਜਾ ਸੂ ਬਾਈ, ਹਲੇ ਕੰਨੀ ਵਾਲੇ ਦੰਦ ਖੜੇ ਆ।
ਰੇਟ ਇਹਦਾ ਕੀ ਦੱਸਿਆ ਦੀ?
ਇਹਦਾ ਪੰਤਾਲੀ ਕਰਿਆ ਬਾਈ ਮੁੱਲ, ਜਾਇਜ਼ ਕਰ ਲੈ ਬਾਈ ਮੌਕੇ ਤੇ, ਕੋਈ ਗੱਲ ਨਹੀਂ ਯਾਰ, ਇਹ ਨਹੀਂ ਗੱਲ ਆ, ਕੋਲੇ ਆਊ ਬੰਦਾ।
ਇੱਕ ਪੰਤਾਲੀ ਉਹਦੇ ਚ ਉਹ ਮਾਨਤਾਨ ਹੋ ਜਾਊਗਾ, ਇਹੀ ਜੀ ਗੱਲ ਨਹੀਂ, ਮੋੜਦੇ ਨਹੀਂ ਕਿਸੇ ਸੱਜਣ ਨੂੰ ਫਾਰਮ ਤੋਂ।
ਨਹੀਂ ਨਹੀਂ ਵੀਰੇ ਮੋੜ ਜਾਇਜ਼ ਨਫਾ ਲੈ ਕੇ ਨਾਲ ਦੀ ਨਾਲ ਦੇ ਦੇ।
ਆਇਆ ਦਰ ਸੂਰਾਂ ਲਿਆ ਓਏ, ਆਹ ਆਈਟਮ ਤੇ ਮਾਰ ਦੇ ਕੈਮਰਾ ਹੁਣ ਇਹਦੇ ਤੇ। ਆਹ ਮੈਂ ਜ਼ਰੂਰ ਰੱਖੂੰਗਾ ਵੀ ਤੋੜ ਕੇ ਦਿਖਾਇਓ ਬਾਈ ਬਣ ਕੇ।
ਦੂਜਾ ਸੂਆ ਬਾਈ ਇਹ ਇਹ ਕੱਲ ਸੂਈ ਸੀਗੀ ਤੇ ਆਪਾਂ ਕੱਲ ਲਈ ਸੀ ਤੋਂ ਆਈ ਅੱਜ ਸਵੇਰੇ ਆ, ਵੀ ਥੋੜੀ ਤਾਜੀ ਬੋਲੇ ਸੀ, ਤੜਕੇ ਅੱਧੇ ਬੋਲੇ ਚੋਂ ਬਾਈ ਇਹ ਖਾਲੀ ਆ।
ਇਹਦੇ ਲੇਵੇ ਲੂਵੇ ਤੇ ਮਾਰ ਦੇ ਤਰਸ ਕੈਮਰਾ ਓਏ। ਅੱਛਾ ਠੀਕ ਆ ਜੀ,
ਤੇ ਦੁੱਧ ਅਠਾਰਾਂ ਕਿਲੋ ਜਮਾ ਜੈਨੂਅਨ ਇਹਨੇ ਦਿੱਤਾ ਹੋਇਆਗਾ, ਦੁੱਧ ਵੀਹ ਕਿਲੋ ਤੋਂ ਪਲੱਸ ਵਾਲੀ ਆ।
ਠੀਕ ਆ ਜੀ। ਲੈ ਇਹਨੂੰ ਇਹਨੂੰ ਤੋੜ ਕੇ ਦਿਖਾ ਦੇ ਪ੍ਰਦੀਪ, ਇਹਨੂੰ ਖੋਲ ਕੇ ਤੋੜ ਦੇ।
ਬੋਲ ਰਾਜੂ ਏ।
ਇਹਦਾ ਸੂਆ ਕਿਹੜਾ ਦੱਸਿਆ ਬਾਈ?
ਦੂਜਾ ਜੀ ਅੱਧੇ ਬੋਲੇ ਚੋਂ ਖਾਲੀ ਆ ਬਾਈ,
ਇਹਦਾ ਦੂਜਾ ਸੂਆ। ਅੱਛਾ, ਤਕਰੀਬਨ ਤਕਰੀਬਨ ਜੇ ਮੈਂ ਗੱਲ ਕਰ ਲਾਂ ਆਪਣੇ ਕੋਲੇ ਜ਼ਿਆਦੇ ਤੇ ਪਹਿਲੇ ਦੂਜੇ ਦੇ ਜਾਨਵਰ ਹੀ ਆਉਂਦੇ ਨੇ,
ਪਹਿਲੇ ਦੂਜੇ ਵਾਲੇ ਜਾਨਵਰ ਨੇ, ਬਾਕੀ ਸਾਰੇ ਦੰਦਾਂ 'ਚ ਹੀ ਹੁੰਦੇ ਨੇ ਬਾਈ ਤਕਰੀਬਨ।
ਤੇ ਬਾਕੀ ਹਰਿਆਣੇ ਦੇ ਜਾਨਵਰ ਤਾਂ ਮੇਰਾ ਖਿਆਲ ਆ ਯਾਰ ਜਿੰਨੇ ਸੂੰਦੇ ਨੇ ਪਹਿਲੇ ਦੂਜੇ ਦੰਦਾਂ 'ਚ ਹੀ ਹੋਣਗੇ ਸਾਰੇ।
ਬਾਈ ਜਾਨਵਰ ਆਪਾਂ ਇੱਧਰਲਾ ਲੈਂਦੇ ਨੇ, ਜਿੱਦਣ ਲੈਂਦੇ ਆਪਾਂ ਦੱਸ ਦਿੰਦੇ ਹੁੰਦੇ ਆ।
ਠੀਕ ਆ ਗੱਲ। ਇਹਦਾ ਹੈਗਾ ਸੱਜਣੋ ਦੂਜਾ ਸੂਆ, ਲੇਵਾ ਉਹੀ ਗੱਲ ਆ ਵੀ ਝੋਟੀ ਜਿਵੇਂ ਆਪਾਂ ਕਹਿ ਦਿੰਦੇ ਨਾ ਫਸ ਫਸ ਕੇ ਤੁਰਦੀ ਆ ਜਾਨਵਰ।
ਵੀਹ ਕਿਲੋ ਦੁੱਧ ਗੁਰੀ ਵੀਰੇ ਇਹ ਜਮਾ ਨਾਰਮਲ ਦੂਗੀ, ਅਠਾਰਾਂ ਕਿਲੋ ਦੁੱਧ ਇਹਦੀ ਸਰਕਾਰੀ ਚਵਾਈ ਹੋਈ ਹੋਈ ਆ, ਅੱਧੇ ਬੋਲੇ ਚ ਇਹ ਸਵੇਰ ਦੀ ਖਾਲੀ ਆ,
ਹਾਂਜੀ। ਅੱਛਾ, ਅਠਾਰਾਂ ਕਿਲੋ ਦੁੱਧ ਦੀ ਜੇ ਆਪਾਂ ਇਹਦੀ ਗੱਲ ਕਰ ਲਈਏ ਵੀਰ ਜੀ, ਚਬਾਈ ਵੀ ਹੋਈ ਹੋਈ ਆ।
ਚਵਾਈ ਹੋਈ ਹੋਈ ਆ ਸਰਕਾਰੀ। ਹਾਂ ਹਾਂ, ਬਾਕੀ ਤਾਂ ਅਸੀਂ ਨਮਾਈ ਨੂੰ ਨਹੀਂ, ਅੱਧੇ ਬੋਲੇ ਚੋਂ ਖਾਲੀ ਆ।
ਤਾਂ ਬਾਕੀ ਯਾਰ ਜਿਹੜੇ ਨਾ ਪ੍ਰਦੀਪ ਪਰਖ ਵਾਲੇ ਸੱਜਣ ਨੇ ਯਾਰ ਉਹਦਾ ਚੀਜ਼ ਨੂੰ ਦੇਖ ਕੇ ਪਰਖ ਲੈਣਗੇ, ਜਿਹੜੇ ਸੱਜਣ ਨੂੰ ਯਾਰ ਪਰਖ ਹੀ ਨਹੀਂ ਹੈਗੀ ਬਾਈ ਉਹਨੇ ਨੈਗੇਟਿਵ ਕਮੈਂਟ ਕਰਨੇ ਨੇ।
ਕੱਲ ਸੂਈ ਆ ਬੱਚਾ ਵੀਰੇ ਦੇ। ਵੀਰੇ ਯਾਰ ਪਤਾ ਕੀ ਆ ਬਾਈ, ਦੇਖ ਅਸੀਂ ਵੀ ਹਰਿਆਣੇ ਅਸੀਂ ਵੀ ਦੇਖ ਜਾ ਕੇ ਆਏ, ਕੱਲ ਗਏ ਆ ਵੀਰੇ।
ਠੀਕ ਆ ਗੱਲ ਆ।
ਮਾਲ ਜਿਹੜਾ ਚੰਗਾ ਜਾਨਵਰ ਆ ਉਹ ਲੈਣਾ ਬਹੁਤ ਔਖਾ ਗਾ। ਕਹਿ ਦਿੰਦਾ ਚਲੋ ਹਰੇਕ ਬੰਦਾ ਕਹਿਣਾ ਬਹੁਤ ਸੌਖਾ ਵੀ ਰੇਟ ਜ਼ਿਆਦੇ ਆ, ਆਪਾਂ ਕਹਿੰਦੇ ਜਿੱਦਾਂ ਦੇ ਅਸੀਂ ਰੇਟ ਕਰਿਆ ਇਦਾਂ ਦਾ ਮੈਨੂੰ ਦੇਵੇ ਕੋਈ, ਇਦਾਂ ਦੀ ਕੁਆਲਿਟੀ ਆਪਾਂ ਨਗਦ ਰੁਪਏ ਨੂੰ ਆਪ ਲਵਾਂਗੇ।
ਨਾ ਵੀਡੀਓ ਤਾਂ ਤਕਰੀਬਨ ਤਕਰੀਬਨ ਮੈਂ ਵੀ ਡੇਲੀ ਮੰਗੂਏ ਜਾਣਾ ਫੀਲਡ 'ਚ ਬਣਾਉਣਾ, ਪਰ ਜਿਹੜੇ ਯਾਰ ਅੱਜ ਰੇਟ ਸੁਣੇ ਨੇ ਵੀ ਇਹ ਰੇਟ ਸੁਣਨ ਨੂੰ ਹੁਣ ਤੁਹਾਨੂੰ ਫੀਲਡ 'ਚ ਮਿਲਦੇ ਨਹੀਂ।
ਹਾਂ ਵੀ ਜਿਹੜਾ
ਬਾਂਗਰੂ ਉਹਦੀ ਕਹਿੰਦੇ ਨੇ ਉੱਥੇ ਜਾਇਓ ਵੀ ਜੰਗਲ ਮੇ ਭੈਂਸ ਕੰਮ ਹੋ ਗਈ ਬਾਈ।
ਆ ਮੱਝ ਹੈਗੀ ਜਿਹੜੇ ਗੱਗੀ ਕਹਿੰਦਾ ਵੀ ਪੰਦਰਾਂ ਕਿਲੋ ਦੁੱਧ ਤਿਆਰ ਆ ਬਾਈ।
ਅੱਛਾ, ਇਹਦੇ ਥੱਲੇ ਪੰਦਰਾਂ ਕਿਲੋ ਰੈਡੀ ਆ। ਇਹਦਾ ਕਿਹੜਾ ਸੂਆ?
ਹਾਂਜੀ, ਦੂਜਾ ਸੂਆ ਬਾਈ ਜੀ, ਅੱਜ ਪੰਜਵਾਂ ਦਿਨ ਆ ਜੀ ਇਹਨੂੰ ਸੂਈ ਨੂੰ।
ਲੈ ਤਾਂ ਅਗਲੇ ਬੰਨਿਓ ਵੀ ਲੇਵਾ ਲੂਵਾ ਦਿਖਾ ਦੇ। ਪੰਜਵਾਂ ਦਿਨ ਸੂਈ ਨੂੰ ਆ, ਬੱਚਾ ਕੀ ਆ ਨਾਲ ਇਹਦੇ?
ਕੱਟਾ ਜੀ,
ਅੱਛਾ, ਮਾਂਗਰ ਇਹਦੇ ਕੱਟਾ। ਇਹ ਕਿੰਨਾ ਕੁ ਦੁੱਧ?
ਕੱਟੀ ਹੈ ਜੀ, ਕੱਟੀ ਕੱਟੀ।
ਅੱਛਾ, ਕੱਟੀ ਆ ਮਾਂਗਰ ਇਹਦੇ।
ਹਾਂ, ਅਠਾਰਾਂ ਕਿਲੋ ਦੁੱਧ ਵੀਰੇ।
ਇਹ ਕਿੰਨਾ ਕੁ ਪਾਊ ਦੁੱਧ?
ਤੈਨੂੰ ਦੱਸਿਆ ਪਹਿਲਾਂ ਵੀ ਕਦਨੀ ਪਹਿਲਾਂ ਕੱਟੀ ਹੋਈ, ਚਲੋ ਚਲੋ ਜੀ ਤੇਰਾਂ ਤੋਂ ਤੇਰਾਂ ਤੇ ਰੁਕ ਜੇ, ਬਾਕੀ ਸਾਰੀਆਂ ਪੰਦਰਾਂ ਤੋਂ ਵੀਹ ਦੇ ਵਿੱਚ ਵਿੱਚ ਨੇ।
ਅਠਾਰਾਂ ਕਿਲੋ ਪਾ ਦੂ। ਉਹ ਤੇ ਮੇਨ ਗੱਲ ਆ ਜਿਹੜੀ ਯਾਰ ਸੱਜਣੋ ਬਾਡੀਆਂ ਬੂਡੀਆਂ ਵਾਲੀਆਂ ਟੌਪ ਦੀਆਂ ਨੇ, ਕੱਦ ਪਿੱਠੀ ਵਾਲੇ ਵੱਡੇ ਨੇ।
ਬਰੀਡ ਦੇਖ ਲੈ ਬਾਈ, ਇੱਕ ਜਿਹੜੀ ਨੂੰ ਆਪਾਂ ਵੇਖਾਂਗੇ ਉਹ ਤੋਂ ਉਹ ਚੰਗੀ, ਉਹ ਤੋਂ ਉਹ ਚੰਗੀ, ਉਹ ਤੋਂ ਉਹ ਚੰਗੀ, ਏਦਾਂ ਦੇ ਜਾਨਵਰ ਨੇ।
ਉਹ ਮੇਰਾ ਖਿਆਲ ਅੱਜ ਦੇਖਣ ਵਾਲਿਆਂ ਨੇ ਵੀ ਆਪਾਂ ਕਨਫਿਊਜ਼ ਕਰ ਦਾਂਗੇ, ਉਹਨੂੰ ਲੱਗਿਆ ਕਰੂਗਾ ਵੀ ਆ ਵੀ ਲੈ ਲਈਏ।
ਤੇ ਫਿਰ ਉਹਨੂੰ ਬਾਕੀ ਜਿਹੜੇ ਰੇਟ ਦੇਖ ਆਪਾਂ ਇੱਕ ਗੱਲ ਕਰਦੇ ਆਂ ਵੀਰੇ, ਦੇਖੋ ਵੀ ਯਾਰ ਭਰਾ ਆਪਣੀ ਇੱਕ ਰਿਕੁਐਸਟ ਆ ਵੀ ਦੇਖ ਜਿਹੜੇ ਆਪਾਂ ਜੈਨੂਅਨ ਰੇਟ ਮੰਗਦੇ ਆ ਵੀਰ ਬਣ ਕੇ ਆ ਕੇ ਉਰੇ ਤੋੜ ਤੜੀਆ ਨਾ ਕਰਿਆ ਕਰੋ।
ਹਾਂਜੀ ਹਾਂਜੀ ਹਾਂਜੀ। ਲੈ ਸੱਜਣੋ ਰੇਟ ਤਾਂ ਨਾ
ਜਿਹੜਾ ਜਾਇਜ਼ ਰੇਟ ਹੁੰਦਾ ਉਹਦਾ ਨਾ ਚਲੋ ਫਿਰ ਦੇਖੋ ਮਜਬੂਰ ਕਰ ਦਿੰਦਾ ਬੰਦਾ। ਹੁਣ ਅਗਲਾ ਕਹਿੰਦਾ ਵੀ ਯਾਰ ਤੁਸੀਂ ਇੱਕ ਚਾਲੀ ਦੀ ਤਾਂ ਕਹੀ ਆ, ਫਿਰ ਉਹ ਚ ਸਵਾਦ ਨਹੀਂ ਆਉਂਦਾ।
ਨਾ ਉਹੀ ਗੱਲ ਆ, ਤੇ ਬਾਕੀ
ਆਪਾਂ ਤਾਂ ਇੱਕ ਗੱਲ ਇੱਥੇ ਹੋਰ ਆਪਾਂ ਤਾਂ ਕਾਪੀ ਧਰ ਦਿਆ ਕਰਾਂਗੇ ਮੂਹਰੇ ਬਈ ਤਿੰਨ ਹਜ਼ਾਰ ਨਫਾ ਦੇ ਦੋ ਤੇ ਮੈਂ ਲੈ ਜਾਊ, ਗੱਲ ਨਹੀਂ ਇਹ ਉੱਪਰ ਤਾਂ ਕੁਛ ਹੈ ਨਹੀਂ ਬਈ।
ਠੀਕ ਆ ਗੱਲ ਆ, ਏਦੂ ਤੇ ਫਿਰ ਰੱਬ ਦਾ ਨਾਂ ਹੀ ਆ।
ਆਪਾਂ ਤਾਂ ਇਹ ਦੇਖਦੇ ਨੇ ਆ ਵੀ ਵੀਹ ਤੀਹ ਜਾਨਵਰ ਹਫ਼ਤੇ ਦੇ ਵਿਕਦੇ ਆ, ਆਪਾਂ ਉਹ ਕੰਮ ਆ।
ਹਾਂਜੀ, ਉਹ ਉਹੀ
ਪਰ ਜਿੱਦਾਂ ਦੇ ਜਾਨਵਰ ਆਪਾਂ ਲਿਆਉਣੇ, ਦੇਖ ਬਈ ਮਾੜਾ ਕਹਿਣ ਵਾਲੇ ਵੀ ਇੱਥੇ ਬਹੁਤ ਨੇ, ਚੰਗਾ ਕਹਿਣ ਵਾਲੇ ਵੀ ਬਹੁਤ ਨੇ। ਜਿਹੜੇ ਜਿਹੜੇ ਬੰਦੇ ਨੂੰ ਆਪਣਾ ਮਾਲ ਪਿਛਲੇ ਸਾਲ ਗਿਆ ਹੋਇਆਗਾ, ਦੇਖ ਬਈ ਇਹ ਜਾਨਵਰ ਨੇ ਸਾਡੇ ਕੋਲੇ ਵੀ ਆਉਂਦੇ ਨੇ।
ਹਾਂਜੀ
ਜੇ ਹੁਣ ਅਸੀਂ ਕਹੀਏ ਵੀ ਸਾਡੇ ਕੋਲ ਅਸੀਂ ਸੌ ਜਾਨਵਰ ਵੇਚਤਾ, ਸੌ ਦੇ ਵਿੱਚੋਂ ਪੰਜ ਚਾਰ ਜਿਵੇਂ ਦਾਲ ਚ ਕੋਕੜੂ ਵਾਲਾ ਕੰਮ ਤਾਂ ਹੁੰਦੀ ਹੀ ਨੇ ਵੀਰੇ, ਕੋਈ ਪਸ਼ੂ ਉੱਨੀ ਕੀ।
ਠੀਕ ਹੈ ਗੱਲ, ਉਹ ਤਾਂ ਹੈ,
ਪਰ ਇਸ ਵਾਰੀ ਅਸੀਂ ਇਹ ਵੀ ਬਹੁਤ ਜ਼ਿਆਦਾ ਸੋਚਿਆ ਵੀ ਜੇ ਸਾਨੂੰ ਉੱਨੀ ਕੀ ਪਸ਼ੂ ਕਿਤੇ ਲੱਗਦਾ ਆਪਾਂ ਲੈਣੀ ਨਹੀਂ।
ਠੀਕ ਆ ਗੱਲ।
ਹਾਂ
ਤੇ ਬਾਕੀ ਮਾਲ ਵੰਡਣਾ ਚੰਗੀ ਵੰਡਣਾ ਤਰਸ ਹੁਣ ਇਹ ਤੇ ਮਾਰਦੇ ਕੈਮਰਾ।
ਹਾਂ, ਬਹੁਤ ਬਾਈਆਂ ਦੀ ਡਿਮਾਂਡ ਸੀ।
ਆਹਾ ਮੋਹਰਾ ਇੱਕ ਨਾਲ ਇੱਕ ਮਿਲੂਗੀ ਫ੍ਰੀ।
ਦੇਖ ਬਾਈ
ਇਹ ਹੈਗਾ ਤੋਕੜ ਗੱਬਣਾ
ਬਹੁਤ ਚੰਗਾ ਬੱਚਾ, ਦੇਖ ਬਾਈ ਇੱਕ ਸਾਰੇ ਦੁੱਧ ਵਾਲੇ ਬਾਲ ਨਹੀਂ ਤੇ ਹਲੇ ਕਰਮ ਵਾਲੀ ਦੇਖ ਪਿਓਰ ਦੇਖ ਜਮਾ ਕਾਲੀ ਸਿੰਗੀ ਸੁੰਗੀ।
ਤੇ ਜੈਡ ਬਲੈਕ ਕੱਟੀ ਆ ਤੇ ਸਿੰਗ ਸੁੰਗ ਵੀ ਨਾਲ ਹੀ ਮੋਰੀ ਆਉਂਦੀ ਆ।
ਇਹ ਬਾਈ ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ
ਦੁੱਧ ਉਹਨਾਂ ਕੋਲੇ ਇੱਕ ਟਾਈਮ ਛੇ ਕਿਲੋ ਦਿੰਦੀ ਸੀ, ਪਰ ਵੀ ਆਪਣੇ ਕੋਲੇ ਕਈ ਵਾਰ ਪਸ਼ੂ ਆ ਕੇ ਹਟ ਜਾਂਦਾ ਹੁੰਦਾ ਨਾ, ਵੀ ਆਪਾਂ ਲਾਂਭਾ ਨਹੀਂ ਲੈਣਾ, ਆਪਾਂ ਬੰਦ ਕਹਿ ਕੇ ਦੇਵਾਂਗੇ।
ਠੀਕ ਆ ਜੀ, ਠੀਕ ਹੈ ਜੀ, ਠੀਕ ਹੈ।
ਜੇ ਕਈ ਵਾਰ ਬਈ ਆਪਦੀ ਸੇਵਾ ਤੇ ਬੰਦਾ ਦੁੱਧ ਇਹ ਤੋਂ ਲੈ ਵੀ ਸਕਦਾ।
ਸੂਆ ਕਿਹੜਾ ਇਹਦਾ ਬਾਈ?
ਸੂਆ ਬਾਈ ਇਹ ਮੂਰੇ ਤੀਜਾ ਸੂਗੀ।
ਦੂਜਾ ਸੂਆ ਸੂਈ ਹੋਈ ਆ, ਤੀਜੇ ਵਾਸਤੇ ਇਹ ਗੱਬਣਾ।
ਹਾਂ ਹਾਂ, ਮੂਰੇ ਤੀਜਾ ਸੂਗੀ। ਹਾਂ, ਤੀਜੇ ਬਾਅਦ ਸਾਢੇ ਛੇ ਦੀ ਕਨਫਰਮ ਚੈੱਕ ਪਾਸ, ਚੈੱਕ ਕਰਾਉਣੇ ਚੈੱਕ ਕਰਾ ਲੈ, ਗਾਰੰਟੀ ਦੇ ਦਾਂਗੇ ਵੀਰ ਜੀ।
ਕਿੰਨੇ ਮਹੀਨੇ ਦੱਸਿਆ ਸੀ? ਸਾਢੇ ਛੇ ਦੀ ਚੈੱਕ ਪਾਸ ਆ। ਤੇ ਬਾਕੀ ਮੈਂ ਤਾਂ ਇਹ ਕਹਿਣਾ ਵੀ ਜਿਹੜਾ ਸੱਜਣ ਲੈ ਜਾਵੇ ਯਾਰ ਚੈੱਕ ਹੀ ਕਰਾ ਕੇ ਲੈ ਜਾਵੇ ਉਰੋਂ।
ਹਾਂ ਹਾਂ, ਬਾਡੀ ਬੁੱਢੀ ਬਹੁਤ ਚੰਗੀ ਹੈ, ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ ਜੀ,
ਹਿਸਾਰ ਰੋਡ ਤੇ ਬਿਠਮੜਾ ਪਿੰਡ ਆ, ਉੱਥੋਂ ਲਈ ਆ। ਸਾਰਾ ਬੰਦੇ ਦਾ ਐਡਰੈਸ ਦੇ ਦਾਂਗੇ ਬਾਈ, ਆਪਾਂ ਕੋਈ ਚੋਰੀ ਪੜਦਾ ਨਹੀਂ ਹੈਗਾ।
ਠੀਕ ਹੈ ਜੀ। ਰੇਟ ਇਹਦਾ ਕਿੰਨੇ ਹੀ ਦੇ ਦਾਂਗੇ ਆਪਾਂ ਇਹ
ਇਹ ਬਾਈ ਯਾਰ ਮੁੱਲ ਨਹੀਂ ਕਰਦੇ, ਇਹਦੀ ਡਿਮਾਂਡ ਆਪਣੀ ਸਮੇਤ ਕੱਟੀ ਪਚੱਤਰ ਹਜ਼ਾਰ ਰੁਪਏ ਜੀ।
ਸਮੇਤ ਕੱਟੀ ਪਚੱਤਰ ਦੀ?
ਹਾਂ, ਕਿਉਂਕਿ ਬਾਈ ਪੰਦਰਾਂ ਹਜ਼ਾਰ ਦੇ ਕੱਟੀ ਹੋਈ ਨਾਲ ਜੇ ਆਪਾਂ ਦੇਖੀਏ ਵੀ, ਪਰ ਆਪਾਂ ਬਈ ਦੇਖ ਬੇਈਮਾਨੀ ਨਹੀਂ ਕਰ ਰਹੀ।
ਅੱਜ ਆਪਾਂ ਯਾਰ
ਜੇ ਆਪਾਂ ਕੱਟੀ ਤੋੜ ਲਈ ਅਗਲਾ ਕਹੂ ਸਾਨੂੰ ਮੈਂ ਸਸਤੀ ਰਹਿੰਦੀ, ਪਰ ਨਾ ਕਈ ਵਾਰ ਪਤਾ ਕੀ ਹੁੰਦਾ, ਉਹਦੇ ਨਾਲ ਦਿਲ ਲੱਗਿਆ ਹੋਵੇ ਜਾਨਵਰ ਦੇ ਵੀ ਹੁੰਦਾ
ਹਾਂ ਸਹੀ ਗੱਲ ਹੈ, ਆਪਾਂ ਤੋੜ ਕੇ ਵੀ ਦੇ ਸਕਦੇ ਤੇ ਵੀ ਯਾਰ ਇਹਦਾ ਦੁੱਧੋਂ ਹਟੀ ਹੋਈ ਆ।
ਰੇਟ। ਜੇ ਕਈ ਵਾਰ ਕੋਈ ਕਹੂ ਵੀ ਮੈਂ ਇਸ ਕੱਲੀ ਲੈਣੀ, ਆਪਾਂ ਕੱਟੀ ਰੱਖ ਲਾਂਗੇ ਬਸ।
ਅੱਛਾ, ਉਹ ਰੇਟ ਹੋ ਜਾਊਗਾ, ਕੱਟੀ ਆਪਾਂ ਕੱਟ ਲਾਂਗੇ।
ਹਾਂ ਹਾਂ,
ਲੈ ਆਹ ਹੈਗੀ ਆ ਬਾਈ ਕੱਲੀ ਕੱਟੀ, ਜਿਹੜੇ ਸੱਜਣਾ ਦੀ ਮੰਗ ਹੁੰਦੀ ਆ ਵੀ ਯਾਰ ਸਾਨੂੰ ਕੱਟੀ ਵੀ ਚਾਹੀਦੀ ਆ ਛੋਟੀ, ਉਹਨਾਂ ਵਾਸਤੇ ਕੱਟੀ ਆ। ਇਹਦੀ ਉਮਰ ਕਿੰਨੀ ਕੁ ਹੋਊਗੀ ਬਾਈ?
ਬਹੁਤ ਪਿਆਰਾ ਬੱਚਾ ਬਾਈ ਇਹ, ਬਾਈ ਸਾਲ ਦੀ ਆ।
ਇੱਕ ਸਾਲ ਦੀ।
ਦੇਖ ਚੀਜ਼ ਦੇਖ, ਇਹਨਾਂ ਦੀ ਆਹੀ ਕੁਆਲਿਟੀਆਂ ਨੇ ਬਾਈ, ਇਹ ਬਹੁਤ ਪਿਆਰੀਆਂ ਨੇ।
ਸਾਲ ਦੇ ਹਿਸਾਬ ਨਾਲ ਬਾਡੀ ਬੂਡੀ ਚੰਗੀ ਆ ਯਾਰ ਇਹਦੀ,
ਉਹ ਤੇ ਪਹਿਲਾਂ ਦੇਖੀ ਨੇ ਆਪਣੇ ਪਲੂਣਾ ਕੱਟੀਆਂ ਸੂਈਆਂ, ਤੂੰ ਕਹਿੰਦੇ ਏਡੀ ਏਡੀ ਹਾਈਟ ਕਿਉਂ ਆ, ਇਹ ਇਹੀ ਕਰਦੀਆਂ ਨੇ।
ਤੇ ਕੱਦ ਕਾਠ ਕਨੀ ਕੋਈ ਜਾਨਵਰ ਨਹੀਂ ਮਰਦਾ।
ਬਹੁਤ ਪਿਆਰੇ ਬੱਚੇ ਨੇ, ਦੇਖਾ ਦੇ
ਜੇ ਆਪਾਂ ਗੱਲ ਕਰ ਲਈਏ ਕੱਦ ਕਾਠ, ਜੇ ਤੁਸੀਂ ਨੇੜੇ ਆ ਕੇ ਦੇਖੋਗੇ ਨਾ, ਫੁੱਲ ਵੱਡੇ ਕੱਦ ਕਾਠ ਦੇ ਜਾਨਵਰ ਨੇ ਸਾਰੇ।
ਇੱਧਰ ਦੇਖ ਬਾਈ, ਆਪਣਾ ਗੁਰੀ ਦੇਖਿਆ ਆ ਚੀਜ਼ਾਂ, ਅਗਲਾ ਕਹਿ ਦਿੰਦਾ।
ਲੈ ਇੱਕ ਵਾਰ ਨਾ ਝੋਲੀ ਝੂਲੀ ਵੀ ਦਿਖਾ ਦੇ ਉਸਤਾਦ ਬੈਕ ਤੋਂ।
ਦੇਖ ਥੱਲੋਂ ਵੇਖ, ਦੇਖ ਤਾਂ ਸਹੀ ਬਾਈ, ਆਪਣੇ ਵਾਲੇ ਜਦੋਂ ਥਾਣੀ ਨਹੀਂ ਹੁੰਦੇ।
ਲੈ ਝੋਲੀ ਝੂਲੀ ਦਿਖਾ ਦੇ ਤਰਸ ਲਾ ਕੇ ਨੇੜੇ ਓਏ।
ਦੇਖ ਪੀੜੀ ਦੇ ਪਾਵਿਆਂ ਵਾਂਗੂ ਬਾਈ।
ਆ ਚਾਰ ਚਾਰੇ ਥਾਣੇ ਤੇ ਲੱਗੇ ਵੀ ਕੱਲੇ ਕੱਲੇ ਨੇ। ਇਹ ਆਪਾਂ ਕਿੰਨੇ ਦੀ ਦੇ ਦਾਂਗੇ?
ਬਾਈ ਇਹਦਾ ਜਮਾ ਜਾਇਜ਼ ਰੇਟ ਬੱਤੀ ਹਜ਼ਾਰ ਰੁਪਇਆ।
ਬੱਤੀ ਹਜ਼ਾਰ ਦੀ ਦੇ ਦਾਂਗੇ, ਛੋਟ ਛੱਪਾ ਕਰ ਦਾਂਗੇ ਜਿਹੜਾ ਸੱਜਣ ਆਊਗਾ।
ਹਾਂ ਕਰਦਾ ਕੋਈ ਗੱਲ ਨਹੀਂ, ਪਰ ਚੀਜ਼ ਆ ਬਾਈ।
ਹਾਂ ਤੋਰਾਂਗੇ ਦਿਲ ਖੁਸ਼ ਕਰਕੇ ਉਹਦਾ, ਜਿਵੇਂ ਕਹਿੰਦੇ ਹੁੰਦੇ ਨੇ ਪੂੰਛ ਜੀ ਇੱਥੋਂ ਐ ਮੋੜ ਲੈਣ ਵਿੱਚ ਹੱਡੀ ਨਹੀਂ, ਉਹ ਚੀਜ਼ਾਂ ਹੁੰਦੀਆਂ ਨੇ।
ਉਸ ਵੀ ਨਹੀਂ ਬਾਈ, ਹੱਡੀ ਵੀ ਨਹੀਂ ਤੇ ਇਹਦੇ ਵਾਲ ਵੀ ਹੈ ਨਹੀਂ ਕਾਲਾ।
ਅੱਛਾ ਹੈਗੀ ਵੀ ਜੈਡ ਬਲੈਕ ਆ, ਜਿਹੜੇ ਜੈਡ ਬਲੈਕ ਦੇ ਸ਼ੌਕੀਨ ਨੇ।
ਹਾਂ, ਇਹ ਬੱਚਾ ਬਈ ਇੱਕ ਦੰਦ ਤੋੜਤਾ ਇਹਨੇ ਦੁੱਗ ਦਾ,
ਅੱਛਾ ਇਹ ਗੱਬਣਾ।
ਚਾਰ ਮਹੀਨੇ ਤੋਰ ਬਾਈ ਇਹਨੂੰ।
ਅੱਛਾ ਇਹਦਾ ਤਕਰੀਬਨ ਕੱਚੀਆਂ ਖੀਰੀਆਂ ਜੀ ਲਾ ਲਈਏ ਜੇ ਆਪਾਂ।
ਹਾਂ ਵੀ ਕੋਈ ਨਹੀਂ, ਮੰਨ ਲਓ ਕੋਈ ਚੱਕਰ ਨਹੀਂ, ਵਧੀਆ ਬੱਚਾ ਬਹੁਤ ਵਧੀਆ, ਜਿੱਦਾਂ ਕੋਈ ਪਾਲਣ ਵਾਲਾ।
ਹਾਂ ਤੇ ਬਾਕੀ ਸਿੰਘ ਸੁੰਗ ਦੀ ਕੁਆਲਿਟੀ ਚੰਗੀ ਆ ਤੇ ਬਾਡੀ ਬੂਡੀ ਦੀ ਚੜਾਈ ਵੀ ਚੰਗੀ ਆ ਉੱਤੇ ਤੋਂ।
ਬਾਡੀ ਬੂਡੀ ਦੇਖ ਬਾਈ, ਬਹੁਤ ਪਿਆਰੇ ਦੇਖ ਇੱਥੇ ਕਿੱਥੇ,
ਬਾਕੀ ਜਿਹੜੀ ਆਹ ਚੀਜ਼ ਤੋਂ ਇਹ ਚੀਜ਼ ਦੀ ਲੰਬਾਈ ਆ ਯਾਰ, ਇਹ ਵੀ ਦੁੱਧ ਵਾਲੇ ਜਾਨਵਰ ਦੀ ਨਿਸ਼ਾਨੀ ਹੁੰਦੀ ਆ। ਤੇ ਬਾਕੀ ਜਦੋਂ ਸੂਗੀ ਰਿਜ਼ਲਟ ਉਦੋਂ ਕੱਢੂਗੀ।
ਬਹੁਤ ਸੋਹਣਾ ਜਾਨਵਰ ਆ ਵੀਰੇ, ਬਹੁਤ ਸੋਹਣਾ।
ਆ ਬਰਾਂਡੇ ਜੀ ਤੋਰ ਦੇ, ਲੰਬੀ ਚਲਾ ਦੇ ਇਹਨੂੰ।
ਇਹਦੀ ਉਮਰ ਸਵਾ ਕੁ ਦੋ ਸਾਲ ਦੇ ਕਰੀਬ ਹੈ। ਗੱਬਣ ਕਿੰਨੇ ਟਾਈਮ ਦੀ ਆ ਪ੍ਰਦੀਪ ਇਹ?
ਹੈ ਬਾਈ?
ਇਹ ਗੱਬਣ ਕਿੰਨੇ ਮਹੀਨੇ ਦੀ ਆ?
ਇਹ ਚਾਰ ਦੀ ਕਨਫਰਮ ਚੈੱਕ ਪਾਸ ਆ ਬਾਈ, ਦੋ ਦਿਨ, ਕਿਉਂਕਿ ਦੇਖ ਬਾਈ ਡਾਕਟਰ ਵੀ ਕੋਈ ਅੰਤਰਜਾਮੀ ਦਾ ਹੁੰਦਾ ਨਹੀਂ ਵੀ ਚਾਰ ਦਿਨ ਚਾਰ ਮਹੀਨੇ ਤੋਂ ਪੰਜ ਸੱਤ ਦਿਨ ਉੱਪਰ ਵੀ ਹੋ ਸਕਦੇ, ਨੀਚੇ ਵੀ ਹੋ ਸਕਦੇ।
ਬਾ ਮੋੜ ਲਿਆ ਬਾਈ। ਹਾਂਜੀ, ਹੈਗੀ ਚਾਰ ਚਾਰ ਦੇ ਰੁਪਏ।
ਇਹ ਇੱਕ ਸਾਢੇ ਤਿੰਨ ਤੋਂ ਉੱਪਰ ਹੀ ਆ, ਵੀ ਪੰਜ ਚਾਰ ਦਿਨਾਂ ਦਾ ਹੇਰ ਫੇਰ ਹੋ ਸਕਦਾ ਚਾਰ ਮਹੀਨਿਆਂ 'ਚ।
ਠੀਕ ਆ ਗੱਲ।
ਹਾਂ, ਦੁੱਗੀ ਸੂਪਣ ਹੈ ਬਾਈ ਇਹਨੇ।
ਆ ਦੋ ਦੰਦ ਨੇ ਸੂ ਪੈਣਾ ਬਰਾਬਰ ਕਰਦੇ ਕਰਦੇ, ਕਿਉਂਕਿ ਹਲੇ ਦੰਦ ਨੇ ਇੱਕੋ ਹੀ ਸਿੱਟਿਆ, ਇੱਕ ਦੰਦ ਸੁੱਟੂਗੀ।
ਬਹੁਤ ਬਾਈ ਫੈਲਰੂ ਗਾਹਾਂ ਵਾਲੇ ਸੂਏ ਨੂੰ, ਹਾਈਟ ਹੂਟ ਬਹੁਤ ਜ਼ਿਆਦਾ ਕਰੂਗੀ ਕੱਟੀ।
ਇਹਦਾ ਰੇਟ ਆਪਾਂ ਕੀ ਕਰਦੇ ਹਾਂ?
ਇਹਦਾ ਰੇਟ ਪੈਂਹਠ ਹਜ਼ਾਰ ਰੁਪਇਆ ਦੇਣ ਲੈਣ।
ਪੈਂਹਠ ਹਜ਼ਾਰ ਰੁਪਇਆ ਇਹਦਾ ਲੈਣ ਦੇਣੀ ਆ।
ਹਾਂ ਹਾਂ, ਮੁੱਲ ਨਹੀਂ ਕਰਦੇ।
ਤਾਂ ਤਰਸੇ ਤੇ ਕੈਮਰਾ ਇੱਕ ਵਾਰੀ ਹੋਰ ਮਾਰ ਦੇਵੇ, ਬਾਡੀ ਬੂਡੀ ਦਿਖਾ ਦੇ ਤੇ ਇੱਧਰ ਤੋਂ ਇਹਦੇ ਸਿੰਗ ਸੁੰਗ ਦੀ ਕੁਆਲਿਟੀ ਵੀ ਦਿਖਾ ਦੇ ਬਾਈ, ਸਿੰਗ ਸੁੰਗ ਵੀ ਚੰਗਾ ਤੇ ਮੇਨ ਗੱਲ ਆ ਬਾਡੀ ਚੰਗੀ ਆ।
ਬਹੁਤ ਪਿਆਰਾ ਬੱਚਾ ਬਾਈ ਯਾਰ, ਕਹਿਣ ਦੀਆਂ ਗੱਲਾਂ ਨਹੀਂ ਬਾਈ। ਥੱਲੋਂ ਵੀ ਦੇਖ ਬਾਈ, ਇੱਧਰ ਆ ਦੇਖ। ਕਈ ਵਾਰ ਬਾਈ ਕੋਈ ਨਾ ਫੋਨ ਫਾਨ ਤੇ ਲੈ ਲੈਂਦਾ ਬਾਈ, ਦੇਖ ਦੇਖ ਦੇਖੀ ਬਾਈ, ਗਾਂ ਵਾਲੀ ਝੋਲੀ ਦੇਖੀ, ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਲਾਈਨ ਜੀ ਪੈਂਦੀ ਹੈ ਇਹਦੇ।
ਹਾਂ, ਜਿਹੜੀ ਸਭ ਤੋਂ ਮੇਨ ਗੱਲ ਆ ਝੋਲੀ ਇਹਦੀ ਜ਼ਰੂਰ ਦਿਖਾ ਦੇ ਯਾਰ। ਉਹੀ ਸਿਸਟਮ ਵਾਲੇ ਬਟਨ ਜੇ ਵੀ ਹੋਣਗੇ ਇਹਦੇ ਇੱਥੇ, ਬਟਨ ਵੀ ਹੋਣਗੇ, ਬਟਨਾਂ ਦੇ ਵੀ ਸੱਜਣ ਹੁੰਦੇ ਨੇ ਸ਼ੌਕੀਨ, ਇਹੀ ਜੀ ਗੱਲ ਨਹੀਂ।
ਹੈਗਾ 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 ਹੈਗਾ।
ਤੇ ਇਹ ਆ ਗਈ ਜੈਡ ਬਲੈਕ ਕੱਟੀ ਆ, ਚਾਰ ਕਬਾਲ ਜ਼ਰੂਰ ਬਾਈਟ ਨੇ ਜਿਹੜੇ ਬਾਈ ਨੇ ਦੱਸ ਦੇ ਦੇ ਪਹਿਲਾਂ, ਉਹ ਵੀ ਆਪਾਂ ਦੱਸਾਂਗੇ ਤੁਹਾਨੂੰ।
ਤੇ ਬਾਈ ਸਾ ਦੱਸ ਕੇ ਦੇਵਾਂ ਬਾਈ, ਦੱਸ ਕੇ ਆਪਾਂ ਗਲਤ ਕੰਮ ਕਰਨੇ ਨਹੀਂ, ਲਾਂਭਾ ਲੈਣਾ ਬਾਈ।
ਇਹਦਾ ਕਿਹੜਾ ਸੂਆ?
ਇਹ ਕੱਟੀ ਚੌਗੀ ਆ, ਬਾਰਾਂ ਕਿਲੋ ਬਾਈ ਬੋਲਾ ਰੈਡੀ ਕਰ ਗਈ।
ਲੈ ਇਹਦੀ ਬਾਡੀ ਬੂਡੀ ਦਿਖਾ ਦੇ ਤਰਸ ਓਏ।
ਤੇ ਤੇ ਮੰਨ ਕੇ ਵੀ ਨਾਰਮਲ ਜਿਹੜਾ ਇਹ ਦੁੱਧ ਹੈਗਾ ਪੰਦਰਾਂ ਕਿਲੋ ਨਾਰਮਲ ਦੇ ਦੂ।
ਹਾਂਜੀ, ਬਾਰਾਂ ਕਿਲੋ ਬਾਰਾਂ ਕਿਲੋ ਰੈਡੀ।
ਪਿਓਰ ਚੌਗੇ ਦੇਖ ਬਾਈ, ਕਹਿਣ ਦੇ ਗੱਲਾਂ ਦੇਖ ਲੈ, ਕੈਮਰਾ ਲਾ ਕੇ ਦਿਖਾ ਦੇ, ਪਿਓਰ ਚੌਗੀ।
ਲੈ ਦੰਦ ਵੀ ਦਿਖਾ ਦੇ ਤਰਸ ਓਏ, ਦੰਦਾਂ ਤੇ ਲਾ ਦੇ। ਮੂੰਹੋਂ ਚਾਰ ਦੰਦ ਆ, ਦੋ ਦੋ ਦੰਦ ਇਹਦੇ ਕੰਨੀ ਵਾਲੇ ਸਾਈਡ ਤੇ ਖੜੇ ਨੇ।
ਮਗਰ ਵੀਰੇ ਕੱਟੀ ਆ, ਪੰਦਰਾਂ ਸੋਲਾਂ ਪੰਦਰਾਂ ਸੋਲਾਂ ਨੈਟ ਦੁੱਧ ਦੇ ਦੂ।
ਕੱਦ ਘਾੜੇ ਦਾ ਵੀ ਚੰਗਾ ਯਾਰ।
ਇਹ ਕੱਟੀ ਦੇ ਦਾਂਗੇ ਪੈਂਤੀ ਦੀ ਵੀਰੇ, ਬਹੁਤ ਚੰਗੀ ਕੱਟੀ ਆ ਬਾਈ।
ਇੱਕ ਪੈਂਤੀ ਦੀ।
ਆਪਾਂ ਰੇਟ ਅੱਜ ਇਹੋ ਜਿਹੇ ਕਰੇ ਨੇ ਵੀ ਅਗਲਾ ਕੋਈ ਐ ਨਾ ਕਹਦੇ।
ਹੁਣ ਐਂ ਤਾਂ ਦੱਸਦੇ ਵੀ ਐਡੇ ਕੱਦ ਕਾਠ ਕਿਵੇਂ ਲਿਆਤੇ ਨੇ ਭਾਲ ਕੇ ਹੈ,
ਬਸ ਵੀਰੇ ਅਸੀਂ ਆਪਾਂ ਤੈਨੂੰ ਪਤਾ ਗਾਈਆਂ ਵਾਲੇ ਪਾਸੇ ਵੀ ਇਹੀ ਕੰਮ ਹੋਣਾ, ਮੱਝਾਂ ਵਾਲੇ ਪਾਸੇ ਵੀ ਆਪਾਂ ਮਿਹਨਤ ਨਾਲ ਹੀ ਚੀਜ਼ ਲੈਣੀ ਆ।
ਕਿਉਂਕਿ ਯਾਰ ਜੇ ਕੱਦ ਕਾਠ ਦੀ ਗੱਲ ਕਰ ਲਈਏ, ਲੰਬਾਈ ਲੰਬੂਈ ਦੀ, ਆਪਣੇ ਤਾਂ ਤੀਜੇ ਤੀਜੇ ਸੂਏ ਜਾ ਕੇ ਹੁੰਦੇ ਨੇ ਏਡੇ ਏਡੇ ਜਾਨਵਰ ਬਾਕੀ।
ਜੇ ਆਪਣੇ ਕੋਲੇ ਰੁਕ ਗਈ, ਪ੍ਰਮਾਤਮਾ ਜਿਹਦਾ ਵਿੱਕੀ ਦਾ ਕਹਿਣਾ ਕੀ ਆ, ਪ੍ਰਮਾਤਮਾ ਸੁੱਖ ਰੱਖੇ, ਜੇ ਮੰਨ ਕੇ ਵੀ ਅਗਲੀ ਵੀਡੀਓ ਤੱਕ ਰੁਕ ਗਈ, ਲੈ ਮਿਲਕਿੰਗ ਕਰਾ ਦਾਂਗੇ ਪੰਦਰਾਂ ਸੋਲਾਂ ਕਿਲੋ ਦੀ।
ਹਾਂਜੀ,
ਅਗਲਾ ਕਹਿ ਦਿੰਦਾ ਨਾ ਵੀ ਦੇਣੀ ਨਹੀਂ ਐ ਨਹੀਂ, ਚਲੋ ਆਪਾਂ ਉਹ ਕਿਸੇ ਨਾਲ ਬਹਿਸ ਨਹੀਂ ਕਰਨੀ, ਆਪਣੇ ਤੋਂ ਇੱਕ ਤੋਂ ਇੱਕ ਖੜੇ ਨੇ, ਆਪਾਂ ਇਹ ਨਹੀਂ ਗੱਲ ਕਰਦੇ।
ਠੀਕ ਆ ਗੱਲ, ਠੀਕ ਹੈ। ਹਾਂਜੀ
ਪਰ ਵੀ ਆਪਾਂ ਨੂੰ ਇੰਨਾ ਕੁ ਪ੍ਰਮਾਤਮਾ ਵੱਲੋਂ ਮਾਣ ਆ ਵੀ ਜਿੱਦਾਂ ਦੇ ਜਾਨਵਰ ਆਪਣੇ ਕੋਲੇ ਹੁੰਦੇ ਆ ਜਾਂ ਲੈਨੇ ਆ, ਬਹੁਤ ਸੋਚ ਸਮਝ ਕੇ ਲੈਨੇ ਆ ਬਾਈ।
ਹਾਂਜੀ, ਠੀਕ ਹੈ ਗੱਲ।
ਹੁਣ ਮੰਨ ਲਾ ਵੀ ਪਿਛਲੇ ਹਫਤੇ ਬਹੁਤ ਜਾਨਵਰ ਵੇਚਤੇ ਤੇ ਅੱਜ ਵੀ ਜਾਨਵਰ ਵੇਚੇ ਆ।
ਹਾਂਜੀ ਹਾਂਜੀ
ਆਪਾਂ ਵੀਡੀਓ ਤਾਂ ਗਾ ਵੀ ਜਿੱਦਾਂ ਹੁਣ ਬਈ ਆਪਾਂ ਵੀ ਦਿਖਾ ਸਕਦੇ ਆ ਲੋਕਾਂ ਨੂੰ ਵੀ ਟੋਕਰਿਆਂ 'ਚ ਏਡੇ ਏਡੇ ਲੇਵੇ ਹੈਗੇ ਨੇ, ਕਾਰਨ ਕਿ ਵੀਰੇ ਕੱਲ ਨੂੰ ਲਾਂਭਾ ਆਉਂਦਾ, ਅਗਲਾ ਕਹਿੰਦਾ ਯਾਰ ਇੱਥੇ ਦਸ ਕਿਲੋ ਕੱਢ ਤਾਂ ਘਰੇ ਜਾ ਕੇ ਤਿੰਨ ਦਿੰਦੀ ਆ, ਉਹ ਆਪਾਂ ਲਾਂਭਾ ਨਹੀਂ ਲੈਣਾ।
ਹਾਂਜੀ, ਨਹੀਂ ਠੀਕ ਆ ਗੱਲ, ਠੀਕ ਆ ਗੱਲ।
ਆ ਸਾਰੇ ਟੈਗ ਨੇ ਇਹਨਾਂ ਦੇ, ਦੇਖ ਕੰਨਾਂ 'ਚ ਬਾਈ, ਸਾਰੀਆਂ ਦੇ ਟੈਗ ਦਿਖਾ ਸਕਦਾ, ਆਪਾਂ ਨੂੰ ਕੋਈ ਚੱਕਰ ਨਹੀਂ, ਡਾਕਟਰ ਤੋਂ ਚੈੱਕ ਕਰਾ ਸਕਦਾ, ਸਾਰਾ ਕੁਝ ਆਪਣੇ ਕੋਲੇ, ਕਹਿਣ ਦੀਆਂ ਗੱਲਾਂ ਨਹੀਂ ਬਾਈ।
ਲੈ ਇਹਨਾਂ ਤੇ ਸਰਚ ਸਰਚ ਵੀ ਕਰ ਲਿਓ, ਕਿਉਂਕਿ ਇੱਕ ਝੋਟੀ ਤੇ ਹੋਰ ਮਾਰਾਂਗੇ ਇੱਥੇ ਕੈਮਰਾ। ਕਿਹੜੀ ਸੀ ਉਹ ਇੱਕ ਵਾਰੀ ਤਰਸੋ ਤੇ ਹੋਰ ਮਾਰ ਦੇ, ਜਿਹੜੀ ਚਬਾਈ ਹੋਈ ਹੋਈ ਆ ਉਧਰਲੇ ਬੰਨੇ, ਉਹ ਤੁਹਾਨੂੰ ਬਾਈ ਇੱਕ ਵਾਰੀ ਆਪਾਂ ਫੇਰ ਦਿਖਾ ਦਿੰਦੇ ਮਾਰ ਕੇ ਕੈਮਰਾ।
ਉਹ ਲਾਸਟ ਤੇ ਆ। ਹੂੰ
ਤੇ ਬਾਕੀ ਚਬਾਉਣ ਦਾ ਹੈਗਾ ਸਿਸਟਮ, ਇੱਕ ਦੋ ਮੈਸਾਂ ਜੀ ਆਪਾਂ ਚੋ ਕੇ ਵੀ ਦਿਖਾ ਦਈਏ।
ਆਪਾਂ ਦੇਖ ਲੈਂਦੇ ਬਾਈ, ਬਣਾ ਲੈਂਦੇ ਪ੍ਰੋਗਰਾਮ।
ਲੈ ਸੱਜਣੋ ਦੇਖ ਲਿਆ ਸਮੇਂ ਦੇ ਹਿਸਾਬ ਨਾਲ।
ਆਹ ਦੇਖੋ ਵੀਰੇ, ਆਹ ਆ ਗਈ ਇਹ ਬਾਈ ਵੀਹ ਵੀਹ ਕਿਲੋ ਦੇਣ ਵਾਲੀਆਂ ਨੇ।
ਇਹਦੇ ਥੱਲੇ ਹੁਣ ਅਠਾਰਾਂ ਕਿਲੋ ਇਹਨੇ ਚਵਾਇਆ ਹੋਇਆ ਸਰਕਾਰੀ ਚ ਬਾਈ।
ਕਹਿਣ ਦੀਆਂ ਗੱਲਾਂ ਨਹੀਂ, ਦੇਣ ਵਾਲੀਆਂ। ਹਾਂ, ਸਰਕਾਰੀ ਚਵਾਈ ਚ।
ਹੁਣ ਇਹ ਹੈਗੀ ਆ ਦੂਜੇ ਸੂਏ।
ਬਾਈ ਆਪਾਂ ਇੱਕ ਗੱਲ ਕਹਿੰਦੇ ਆ, ਚਾਹੇ ਸਾਡੇ ਕੋਲੇ ਕੋਈ ਪਸ਼ੂ ਲਵੇ ਨਾ ਵੀ, ਇੱਕ ਵਾਰ ਦਰਸ਼ਨ ਜ਼ਰੂਰ ਕਰੇ।
ਹਾਂਜੀ, ਠੀਕ ਹੈ। ਉਹ ਇੱਕ ਵਾਰ
ਜਿਹੜਾ ਸਾਡੇ ਕੋਲੇ ਦੇਖ ਗਿਆ, ਮੈਂ ਨਹੀਂ ਲਊਗਾ ਬਾਈ, ਕਿਤੋਂ ਹੋਰ ਨਹੀਂ ਲੈਂਦਾ।
ਉਹ ਲੈ ਕੇ ਵੀ ਜਾਓ, ਓਏ ਉਹ ਉਹ ਲੈ ਬਿਨਾ ਮੁੜਦਾ ਵੀ ਨਹੀਂ ਜਿਹਨੇ ਇੱਕ ਵਾਰੀ ਉਰੇ ਮਾਲ ਦੇਖ ਲਿਆ।
ਹਾਂ, ਚਲੋ ਆਪਾਂ ਕਹਿੰਦੇ ਬਾਈ ਦੇਖ, ਹਰੇਕ ਬੰਦਾ ਪੈਸੇ ਲਾਉਂਦਾ ਵੀ ਚਲੋ ਬਾਈ ਸਾਨੂੰ ਚੰਗੇ ਕਹਿਣ ਵਾਲੇ ਬਹੁਤ ਨੇ, ਮਾੜੇ ਕਹਿਣ ਵਾਲੇ ਬਹੁਤ ਨੇ।
ਹਾਂਜੀ, ਐ
ਚਲੋ ਐ ਹੁੰਦਾ ਬਾਈ, ਜੇ ਮਾੜਾ ਜਿਹਾ ਬੰਦਾ ਹੌਸਲਾ ਦਿੰਦਾ ਰਹਿੰਦਾ, ਚਲੋ ਬੰਦੇ ਨੂੰ ਐਂ ਜੇ ਹੁੰਦਾ ਵੀ ਯਾਰ ਆਪਾਂ ਵਧੀਆ ਕੰਮ।
ਬਾਬੇ ਨਾਨਕ ਨੂੰ ਵੀ ਨਹੀਂ, ਬਾਬੇ ਨਾਨਕ ਨੂੰ ਵੀ ਨਹੀਂ ਬਖਸ਼ਦੇ ਲੋਕ।
ਹਾਂ, ਵੀ ਥੋੜਾ ਫਰਕ ਹੁੰਦਾ ਬਾਈ ਜੇ ਬੰਦਾ ਹੌਸਲਾ ਦਿੰਦਾ ਸਾਰੇ ਭਰਾ ਨਾ ਯਾਰ, ਬੰਦੇ ਦਾ ਹੋਰ ਹੌਸਲਾ ਵੱਧਦਾ ਵੀ ਚਲੋ ਆਪਾਂ
ਮੈਂ ਕਹਿੰਦਾ ਤੇਰੇ ਕੋਲੇ ਪੰਜ ਤੋਂ ਦਸ ਫੋਨ ਤਾਂ ਇਹੋ ਜਿਹੇ ਆਉਂਦੇ ਹੋਣਗੇ ਜਿਹਨਾਂ ਨੇ ਨਾ ਤਾਂ ਲੈਣੀ ਹੋਵੇ, ਬਸ ਇੱਕ ਸ਼ੌਂਕ ਵਾਲੇ ਹੌਸਲਾ ਵਜਾਈ ਦੇ ਸੱਜਣ।
ਨਾ ਵੀ। ਬਹੁਤ ਬਾਈ ਆਪਣਾ ਆਪਣਾ ਵੱਡਾ ਭਰਾ, ਤੁਸੀਂ ਵੀ ਜਾਣਦੇ ਹੋ ਬਿੱਲੂ, ਆਪਾਂ ਬਿੱਲੂ ਕਹਿੰਦੇ ਸ਼ਾਰਟਕਟ ਅਮਰੀਕਾ ਵਾਲਾ।
ਹਾਂਜੀ ਹਾਂਜੀ, ਅਮਰੀਕਾ ਯੂ ਐਸ ਏ ਵਾਲਾ।
ਦੇਖੋ ਉਹਨੂੰ ਬਹੁਤ ਸ਼ੌਕ ਆ ਵਿਚਾਰੇ ਨੂੰ, ਆਪਾਂ ਨੂੰ ਫੋਨ ਕਰਦਾ ਰਹਿੰਦਾ, ਉਹਦੇ ਨਾਲ ਗੱਲ ਵੀ ਕਹਿੰਦਾ ਹੁੰਦਾ, ਲੋਕ ਬਹੁਤ ਕੁਝ ਬੋਲਦੇ ਨੇ, ਇਹਨਾਂ ਦੀ ਨਹੀਂ ਸੁਣੀ ਹੁੰਦੀ ਵੀ ਚਲੋ ਆਪਣਾ ਕੰਮ ਕਰੋ।
ਠੀਕ ਹੈ ਗੱਲ। ਓਏ ਉਹਨੂੰ ਤਾਂ ਲੈ, ਉਹ ਸੱਜਣ ਨੇ ਮੈਨੂੰ ਰੋਕਿਆ ਹੋਇਆ ਸੀ, ਉਹਨੂੰ ਤਾਂ ਇੰਨਾ ਕੁ ਜ਼ਿਆਦਾ ਸ਼ੌਂਕ ਆ, ਉਹਨੂੰ ਤਾਂ ਆਪਾਂ ਨੂੰ ਵੀ ਯਾਰ ਰਾਸ਼ੀ ਭੇਜੀ ਦੀ ਕੁਛ ਵੀ ਮੋਟਰਸਾਈਕਲ ਨਵਾਂ ਲੈ ਲੈ, ਕੰਮ ਤੇਰਾ ਰੁਕਣਾ ਨਹੀਂ ਚਾਹੀਦਾ, ਦਾਏਂ ਦਾਏਂ ਚੱਲੇ ਕੰਮ।
ਹਾਂ, ਮੋਟਰ ਮੋਟਰਸਾਈਕਲ ਖਾਤਰ। ਹਾਂ
ਉਹ ਸੱਜਣ ਵੀ ਯਾਰ ਪੂਰਾ ਸ਼ੌਕੀਨ ਆ।
ਵੀਰੇ ਦੇਖੋ ਇੰਨਾ ਕੁ ਵਧੀਆ ਬੰਦਾ, ਦੇਖੋ ਦੋ ਚਾਰ ਬੰਦੇ ਹੋਰ ਆਪਾਂ ਨੂੰ ਇੰਨਾ ਕੁ ਫੋਨ ਕਰਦੇ ਨੇ, ਦੇਖੋ ਆਪਣਾ ਵਧੀਆ ਪ੍ਰਮਾਤਮਾ ਨੇ ਸੁਣੀ ਹੋਈ ਆ, ਕੰਮ ਵਧੀਆ ਵੀ ਯਾਰ ਜੇ ਤੈਨੂੰ ਇੱਕ ਮੌਕੇ ਪੈਸਿਆਂ ਦੀ ਜ਼ਰੂਰਤ ਨੇ ਅਸੀਂ ਦੇਵਾਂਗੇ, ਪਰ ਵੀ ਤੂੰ ਜਾਨਵਰ ਵਧੀਆ ਲਿਆ।
ਹਾਂਜੀ, ਠੀਕ ਹੈ। ਵੀ ਕੰਮ ਸਿਰਾ ਕੰਮ ਸਿਰਾ ਰੱਖ।
ਦੇਖੋ ਆਪਾਂ ਵੀ ਕਹਿੰਦੇ ਵੀ ਆਪਾਂ ਨੂੰ ਇੰਨੀ ਮਾਣ ਹੌਸਲਾ ਬਾਈ, ਚਲੋ ਪ੍ਰਮਾਤਮਾ ਕਰੇ ਵੀ ਹਨਾ ਵੀ ਕਹਿਣਾ ਹੀ ਹੁੰਦਾਗਾ।
ਹਾਂ, ਬੰਦੇ ਦਾ ਕਹਿਣੇ ਹੋ ਜਾਂਦਾ, ਕਹਿਣੀ ਦਿੱਤਿਆਂ ਵਰਗਾ ਹੋ ਗਿਆ।
ਬਾਕੀ ਵੀਰੇ ਹੋਰ ਆ ਗੱਲ ਵੀ ਜਿੰਨੇ ਵੀ ਜਾਨਵਰ ਆ, ਆਪਾਂ ਕਦੇ ਵੀ ਕਿਸੇ ਨਾਲ ਇਦਾਂ ਦਾ ਜਾਨਵਰ ਨਹੀਂ ਦੇਵਾਂਗੇ। ਦਿਨੋਂ ਦਿਨ ਆਪਾਂ ਇੰਨਾ ਕੁ ਸੁਧਾਰ ਕਰਦੇ ਆ ਵੀ ਬੰਦਾ ਆਪਾਂ ਨੂੰ ਮਾੜਾ ਨਾ ਕਵੇ।
ਹਾਂਜੀ, ਠੀਕ ਆ ਗੱਲ।
ਪਰ ਵੀਰੇ ਇੱਕ ਬੇਨਤੀ ਹੋਰ ਆ ਵੀ ਜਿਹੜੇ ਨੇ ਲੈਣੀ ਨਾ ਦੇਣੀ, ਉਹ ਕਮੈਂਟ ਫਾਲਤੂ ਨਾ ਕਰਿਆ ਕਰੇ ਐਵੇਂ।
ਹਾਂਜੀ
ਦੇਖ ਕਿਸੇ ਨਾਲ ਪਤਾ ਲੱਗ ਹੀ ਜਾਂਦਾ ਵੀ ਕੌਣ ਆ, ਕਿਉਂਕਿ ਕਰਾਉਣ ਵਾਲੇ ਆਪਣੇ ਵਪਾਰੀ ਹੁੰਦੇ ਨੇ, ਵੀ ਐਵੇਂ ਕਿਸੇ ਨਾਲ ਕਾਟੋ ਕਲੇਸ਼ ਹੋਊਗਾ।
ਹਾਂਜੀ, ਠੀਕ ਆ ਗੱਲ। ਉਹ ਚੱਲ ਉਹਦਾ ਕਰਦੀ ਰਹਿੰਦੇ ਨੇ, ਉਹਨਾਂ ਨਾਲ ਕਾਟੋ ਕਲੇਸ਼ ਨਾ ਕਰੀ।
ਹਾਂ,
ਨੰਬਰ ਬੋਲ ਦੇ ਤੇਰਾ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ ਜੀ।
ਲੈ ਸੱਜਣੋ, ਇਸ ਨੰਬਰ ਤੇ ਬਾਈ ਨਾਲ ਸੰਪਰਕ ਕਰਕੇ ਫਾਰਮ 'ਚ ਤਕਰੀਬਨ ਹਰ ਵਕਤ ਦਸ ਤੋਂ ਪੰਦਰਾਂ ਜਾਨਵਰ ਅਵੇਲੇਬਲ ਹੁੰਦੇ ਨੇ ਬਾਈ ਕੋਲੇ।
ਜਦੋਂ ਮਰਜ਼ੀ ਆ ਜਾਏ ਵੀਰੇ, ਦਸ ਪੰਦਰਾਂ ਜਾਨਵਰ ਹੁੰਦੇ ਨੇ। ਕਈ ਵਾਰ ਆਪਾਂ ਵੀਡੀਓ ਪਾਉਣ ਨੂੰ ਲੇਟ ਹੋ ਜਾਂਦੇ ਆ, ਪਿਛਲੀ ਵਾਰ ਆਪਾਂ ਵੀਡੀਓ ਨਹੀਂ ਪਾਈ ਤੇ ਉਦੋਂ ਵੀ ਆਪਣੇ ਕੋਲ ਹੁਣ ਸਾਰੇ ਜੈਨੂਅਨ ਜਾਨਵਰ ਨੇ, ਦਸ ਪੰਦਰਾਂ ਜਾਨਵਰ ਹੁੰਦੇ ਹੀ ਹੁੰਦੇ ਨੇ।
ਹਾਂਜੀ ਹਾਂਜੀ,
ਕਦੋਂ ਵੀ ਆ ਫੋਨ ਕਰ ਲੈ ਇੱਕ ਵਾਰ, ਚਲੋ ਕਈ ਵਾਰ ਆਪਾਂ ਗਏ ਹੁੰਦੇ ਆ, ਜਦੋਂ ਮਰਜ਼ੀ ਆ ਜਾਏ ਵੀਰੇ।
ਠੀਕ ਹੈ। ਹਾਂਜੀ ਹਾਂਜੀ, ਲੈ ਜਦੋਂ ਮਰਜ਼ੀ ਤੁਸੀਂ ਸੰਪਰਕ ਕਰਕੇ ਬਾਈ ਕੋਲੇ ਆ ਕੇ।
ਜਾਨਵਰ ਵੀਰੇ ਆਪਣੇ ਕੋਲੇ ਪਹਿਲਣ, ਦੂਜਣ, ਲਾਸਟ ਤੀਜਾ ਸੂਆ ਹੁੰਦਾਗਾ। ਮੰਨ ਕੇ ਦੁੱਧ ਸਾਰੇ ਤਕਰੀਬਨ ਜੇ ਜਿੱਦਾਂ ਆਪਣੇ ਅੱਜ ਕੱਲ ਡਿਮਾਂਡ ਹੁੰਦੀ ਹੈ ਵੀਰੇ ਪੰਦਰਾਂ ਕਿਲੋ ਦੁੱਧ, ਅਗਲਾ ਕਹਿੰਦਾ ਮੈਂ ਲੈਣੀ ਲੈਣਾ, ਵੀਹ ਕਿਲੋ ਵਾਲੇ ਆਪਣੇ ਕੋਲੇ ਅੱਜ ਚਾਰ ਪੰਜ ਜਾਨਵਰ ਹੈਗੇ ਨੇ।
ਹਾਂਜੀ ਹਾਂਜੀ, ਠੀਕ ਹੈ ਗੱਲ। ਲੈ ਵੀਹ ਕਿਲੋ ਵਾਲੇ ਜਾਨਵਰ ਵੀ ਅੱਜ ਦੀ ਵੀਡੀਓ 'ਚ ਤੁਹਾਨੂੰ ਮਿਲਣਗੇ ਦੇਖਣ ਨੂੰ।
ਜਿੱਦਾਂ ਹੁਣ ਆਪਾਂ ਪਹਿਲਾਂ ਕੱਟੀ ਦਿਖਾਈ ਆ, ਜਿਹੜੀ ਆਪਾਂ ਇੱਕ ਬਾਈ ਦੀ ਕਹੀ ਆ ਵੀਰੇ, ਇਦਾਂ ਦੀ ਕੱਟੀ ਜੇ ਕਿਸੇ ਨੇ ਪਾਲੀ ਦੋ ਲੱਖ ਰੁਪਏ ਦੀ ਕੱਟੀ ਆ ਗਾਹਾਂ ਨੂੰ।
ਹਾਂਜੀ,
ਆਪਾਂ ਤੋੜ ਕੇ ਦਿਖਾ ਦਿੰਦੇ ਆ, ਮਾੜੀ ਕੱਟੀ ਦਾ ਲੇਵਾ ਨਹੀਂ ਲੱਗਦਾ ਇਦਾਂ ਦਾ।
ਨਾ ਕੱਟੀ ਲੈ ਇੱਕ ਵਾਰੀ ਦਿਖਾਈਏ ਤੋਰ ਕੇ ਉਹਨੂੰ ਫਿਰ। ਲੈ ਇੱਕ ਵਾਰੀ ਯਾਰ ਤੁਹਾਨੂੰ ਤੋਰ ਕੇ ਦਿਖਾ ਦੇਣਾ ਜਿਹੜੀ ਬਾਈ ਕਹਿੰਦਾ ਆਪਾਂ ਨੇ ਪਹਿਲਣ ਕੱਟੀ ਦੇਣੀ ਆ ਇੱਕ ਲੱਖ ਤੇ ਬਾਈ ਹਜ਼ਾਰ ਦੀ। ਲੈ ਤੋਰ ਦੇ ਇਹਨੂੰ, ਕੱਦ ਕਾਠ ਇਹਦਾ ਚੰਗਾ ਬਾਈ, ਲੰਬਾਈ ਲੰਬੂਈ ਵੀ ਚੰਗੀ ਆ ਤੇ ਸਿੰਗ ਸੁੰਗ ਦੀ ਕੁਆਲਿਟੀ ਵੀ ਟੌਪ ਆ।
ਬਹੁਤ
ਲੈ ਦਿਖਾ ਦੇ ਦਰਸ ਲਾ ਕੇ ਲੇਵੇ ਦੇ ਨੇੜੇ ਕੈਮਰਾ ਤੇ ਬਾਕੀ ਉਹ ਮੁੜਦੀ ਆ ਪੂਰੀ ਵੀ ਦਿਖਾ ਦੀ।
ਕੱਟੀ ਮੰਗ ਰਹੇ ਦੇ,
ਤੇ ਮੇਨ ਗੱਲ ਆ ਜਿਹੜੀ ਨਾਲ ਇਹਦੇ ਹੈਗੀ ਆ ਬਾਈ ਕੱਟੀ।
ਕੱਟੀ ਮੰਗ ਰਹੇ ਦੇ।
ਬੋਲੇ ਜੋ ਇਹ ਸਵੇਰੇ ਸਾਰੀ ਖਾਲੀ ਆ,
ਬੋਲੇ ਚੋਂ ਖਾਲੀ ਆ ਤੇ ਕੱਦ ਕਾਠ ਵਾਲੀ ਝੋਟੀ ਆ।
ਪਰਸੋਂ ਸੂਈ ਸੀ ਇਹ,
ਦੰਦਾਂ 'ਚ ਕਿਵੇਂ ਆ ਇਹ?
ਦੰਦੇ ਚੌਕੀ।
ਚਾਰ ਦੰਦ। ਬਾ ਘੁਮਾ ਲਿਆ ਬਾਈ, ਐਂ ਨਹੀਂ ਲਿਆ।
ਇੱਕ ਆਪਣੇ ਕੋਲੇ ਛੋਟੀ ਬੱਚੀ ਆ, ਤੇ ਕਈ ਵਾਰ ਕੋਈ ਹੁੰਦਾ ਸ਼ਕੀਨ, ਇੱਕ ਸਾਢੇ ਤਿੰਨ ਮਹੀਨੇ ਚੈੱਕ ਬਾਸ ਬੱਚੀ ਆ ਟੌਪ ਦੀ।
ਆਇਆ ਦਿਖਾਏ ਦਿੰਨੇ ਆ ਉਹ ਵੀ। ਲੈ ਆਇਆ ਤਰਸ, ਚੱਲਦਾ ਚੱਲਦਾ ਕੈਮਰਾ ਲੈ ਆ ਇੱਧਰ।
ਇੱਕ ਜੇ ਹੋਰ ਦਿਖਾਉਣਾ ਬਰੂਦ ਵੀ ਦਿਖਾ ਦਿੰਨੇ ਆ।
ਬੱਚੀ ਵੀ ਦਿਖਾਏ ਦਿੰਨੇ ਆ ਇਹਦੀਆਂ, ਇੱਕ ਦੋ ਗਾਵਾਂ ਵੀ ਸੱਜਣ ਦੀਆਂ ਦਿਖਾਈ ਦਿੰਨੇ ਆ।
ਓਏ ਨਿੱਕੇ, ਵੱਡੀ ਬੱਚੀ ਲੈ ਕੱਢ ਕੇ ਉਧਰੋਂ
ਲੈ ਆ ਉਰਲੇ ਬੰਨੇ। ਲੈ ਕੱਢ ਲਿਆ ਬੱਚੀਆਂ ਬੁੱਛੀਆਂ ਜਿਹੜੀਆਂ ਬੰਨ ਰੱਖੀਆਂ ਨੇ ਅੰਦਰ ਸਾਰੀਆਂ ਇੱਧਰ ਹੀ।
ਦਿਖਾ ਦਿੰਨੇ ਆ ਵਾਲੀਆਂ ਕੀ ਦਿਖਾਉਣੀਆਂ।
ਆ ਇਹਦਾ ਕੀ ਸੀ ਨਾ?
ਇਹ ਖੀਰੀ ਬੱਚੀ ਆ, ਸਾਢੇ ਤਿੰਨ ਮਹੀਨੇ ਚੈੱਕ ਪਾਸ ਆ, ਪਰ ਹੈਗੀ ਮੰਨ ਕੇ ਉਹ ਚੀਜ਼ ਜਿਹਨੂੰ ਕਹਿੰਦੇ ਨੇ ਵੀ ਬਰੂਦ ਆ।
ਅੱਛਾ,
ਅੱਗੇ ਮੂਹਰੇ ਤਿਆਰੀ ਤੇ ਡੇਢ ਲੱਖ ਰੁਪਏ ਦੀ ਬੱਚੀ ਆ ਨਾਰਮਲ, ਬਹੁਤ ਟੌਪਰ ਖੀਰੀ ਆ ਬਾਈ, ਪੈਦਾ ਵੀ ਨਹੀਂ ਹੁੰਦੀ।
ਫਾਰਮ ਵਾਲੀ ਆਈਟਮ ਹੈ। ਅੱਛਾ, ਮੂੰਹੋਂ ਖੀਰੀ ਆ, ਕੱਦ ਕਾਠ ਵਾਲਾ ਤੇ ਮੇਨ ਗੱਲ ਆ
ਜਿਹਨੇ ਸ਼ੌਂਕ ਤੌਰ ਤੇ ਮੂਹਰੇ ਮਿਲਕ ਵੇਨ ਜਦੋਂ ਤੂੰ ਕਹਿੰਦੇ ਦੇਖ ਹੁਣ ਦੇਖ, ਇਹ ਗਾਈਆਂ ਦੇ ਵਿੱਚ ਇਹ ਫਰਕ ਹੁੰਦਾ।
ਉਹ ਪੈਪ ਵੀ ਦਿਖਾ ਦੇ ਤਰਸੇ ਦਾ ਓਏ, ਦੁੱਧ ਵਾਲਾ ਦੁੱਧ ਵਾਲਾ ਪੈਪ ਵੀ ਦਿਖਾ ਦੇ ਇਹਦਾ, ਕਰੂਗੀ ਰੈਡੀ ਹਜੇ ਜਿਵੇਂ ਜਿਵੇਂ ਇਹਨੇ ਨੇੜੇ ਜਾਣਾ।
ਬਹੁਤ ਪਿਆਰਾ ਬੱਚਾ ਬਾਈ, ਤੀਹ ਕਿਲੋ ਬਾਈ ਜੀ ਨਾਰਮਲ ਤੇ ਪੈਂਤੀ ਕਿਲੋ ਦੁੱਧ ਦੇ ਬੱਚੀ ਦੇਊਗੀ ਅਸਲ, ਕਿਉਂਕਿ ਬਾਈ ਮੱਝਾਂ ਵਾਲੇ ਮਾਮਲੇ 'ਚ ਆਪਾਂ ਮਾਰ ਖਾ ਵੀ ਸਕਦੇ ਹਾਂ, ਦੇਖਾ ਆਪਾਂ ਇਹ ਨਹੀਂ ਕਹਿੰਦੇ। ਗਾਂ ਵਾਲੇ ਮਾਮਲੇ ਜਿਹੜਾ ਮੈਂ ਮਰਜ਼ੀ ਆਪਣੇ ਜਿੱਥੇ ਮਰਜ਼ੀ ਮਿਲ ਸਕਦਾ।
ਠੀਕ ਹੈ ਗੱਲ। ਅੱਛਾ, ਗਾਂ ਵਾਲਾ ਕੰਮ ਬਾਹਲੀ ਸ਼ਿੱਦਤ ਨਾਲ ਕਰਿਆ ਜੇ ਕਰਕੇ ਗੱਲ ਹੈ ਨਾ।
ਹਾਂ ਇਹ ਤਾਂ ਹਾਂ ਬਾਈ, ਇਹਦਾ ਜਿਵੇਂ ਕਹਿੰਦੇ ਨਾ ਪੈਰ ਧੋ ਧੋ ਪੀਂਦੇ ਇਹਨਾਂ ਦੇ ਕਰਮਾਂ ਵਾਲੀਆਂ ਦੇ।
ਨਹੀਂ ਠੀਕ ਹੈ ਗੱਲ, ਤੇ ਮੇਨ ਗੱਲ ਆ ਯਾਰ ਜਿਹੜੀ ਸ਼ੌਂਕ ਨੂੰ ਰੱਖਣ ਵਾਸਤੇ ਵੀ, ਦੁੱਧ ਨੂੰ ਵੀ ਤੇ ਮੇਲੇ ਪਾਉਣ ਵਾਲੀ ਬੱਚੀ ਵੀ ਆ।
ਆਹ ਖੀਰੀ ਬੱਚੀ ਆ ਬਾਈ, ਕਈ ਵਾਰ ਕੋਈ ਸ਼ੌਕੀਨ ਹੁੰਦਾ ਚਲੋ ਕੱਟੀ ਕੁੱਟੀ ਲੈਣੀ ਦਾ ਅਗਲਾ ਕਹਿੰਦਾ ਇੱਕ ਬੱਚੀ ਵੀ ਲੈ ਲਾਂਗੇ।
ਠੀਕ ਹੈ ਗੱਲ।
ਬਹੁਤ ਵਧੀਆ ਬੱਚੀ ਆ ਬਾਈ ਖੀਰੀ, ਸਾਲ ਦੀ ਆਲੇ, ਦੁੱਧ ਵਾਲੀ ਲੂਈਆਂ ਦੇ ਉੱਤੇ ਲੈਂਦੀ ਆ ਹਲੇ, ਤੇ ਥੱਲੋਂ ਥੱਲੋਂ ਵੇਖ ਲੈ ਬਹੁਤ ਪਿਆਰੀ ਆ।
ਅੱਛਾ, ਇਹ ਖੀਰੀ ਬੱਚੀ ਆ,
ਕਈ ਵਾਰ ਬਾਈ ਹੁੰਦਾ ਕੋਈ ਇਹਦਾ, ਹਾਂ ਇਹਦਾ ਵੀਹ ਹਜ਼ਾਰ ਰੁਪਏ ਡਿਮਾਂਡ ਆ, ਮਾਨਤਾਨ ਕਰ ਦਾਂਗੇ ਵੀਰੇ ਮੌਕੇ ਤੇ।
ਸੱਜਣਾ ਹੁੰਦਾ ਸ਼ਕੀਨ ਕੋਈ ਲੈਣ ਵਾਲਾ। ਅੱਛਾ, ਕੁੱਲ ਵੀਹ ਹਜ਼ਾਰ ਦੀ।
ਹਾਂ ਇਹ ਡੈਨਮਾਰਕ ਦੇ ਸੀਮਨ ਦੀ ਆ, ਸਾਰਾ ਰਿਕਾਰਡ ਹੈਗਾ, ਬਰੀਡ ਕੁਆਲਿਟੀ ਮੂਹਰੋਂ ਦੇਖ ਲੈ ਸਾਰੀ।
ਠੀਕ ਹੈ ਜੀ। ਤੇ ਤਰਸ ਫੇਸ ਕੁਆਲਿਟੀ ਚੈੱਕ ਕਰਾ ਦੇ ਇਹਦੀ।
ਕਈ ਵਾਰ ਆਂਦਾ ਨਾ ਵੀ ਅਗਲਾ ਕਹਿੰਦਾ ਆਪਾਂ ਚੱਲ ਇੱਕ ਕੱਟੀ ਲੈ ਲੈਣੇ, ਇੱਕ ਗਾਂ ਲੈ ਲੈਣੇ, ਮਾਨਤਾਨ ਕਰ ਦਾਂਗੇ ਵੀਰੇ, ਕੋਈ ਚੱਕਰ ਨਹੀਂ ਯਾਰ।
ਉਹ ਬੀਚ ਉਹ ਤੁਹਾਨੂੰ ਕਰ ਦੂਗਾ ਪ੍ਰਦੀਪ, ਸ਼ੋਰ ਛੱਪਾ ਵੀ ਕਰ ਦੂਗਾ, ਇਹੀ ਜੀ ਗੱਲ ਨਹੀਂ। ਉਹ ਬੱਚੀ ਦਾ ਕੀ ਰੇਟ ਕਰਾਂਗੇ?
ਇਹ ਬਾਈ ਸਾਢੇ ਚੌਦਾਂ ਦੀ ਲਈ ਆ, ਦੋ ਹਜ਼ਾਰ ਨਫਾ ਲੈ ਲਾਂਗੇ, ਜਿਹੜਾ ਬਾਈ ਮਰਜ਼ੀ ਲੈ ਜੀ ਦੇ ਦਾਂਗੇ।
ਸਾਢੇ ਸੋਲਾਂ ਹੀ ਦੇ ਦਾਂਗੇ। ਆਹ ਬੱਚੀ ਦਾ ਕੀ ਰੇਟ ਕਰਦੇ ਆ?
ਇਹਦਾ ਕਰਾਂਗੇ ਫੋਨ ਤੇ। ਆਹ ਬੈਡ ਦੀ ਜੇਰ ਪਈ ਜਾਂਦੀ ਆ, ਦੁੱਧ ਮੰਨ ਕੇ ਇਹਨੇ ਨਾਰਮਲ ਬੈਡ ਨੇ ਖੁਬਤ ਖੜਾਓ।
ਅੱਛਾ, ਇਹਦਾ ਸੂਆ ਕਿਹੜਾ?
ਇਹ ਦੂਜਾ ਸੂਆ ਸੂਈ ਆ, ਹੁਣ ਜੇਰ ਪਈ ਜਾਂਦੀ ਇਹਦੀ, ਥੋੜ ਥੋੜ ਖੜਾਓ ਖੜਾਓ।
ਹਾਂਜੀ,
ਤੇ
ਦੂਜਾ ਸੂਆ ਸੂਈ ਵਾਲਾ। ਤਰਸ ਜੇਰ ਜੂਰ ਵੀ ਦਿਖਾ ਦੇ, ਟੋਕਰਾ ਜੇਰ ਦਾ ਸਿੱਟੀ ਦਿੱਤੀ ਇਹਨੇ।
ਆ ਗਈ ਬਸ, ਆ ਗਈ ਆ ਗਈ। ਤੇ ਦੁੱਧ ਬਾਈ ਤੀਹ ਕਿਲੋ ਵਾਲੀ ਆ, ਪਰ ਪੱਚੀ ਕਿਲੋ ਕਹਿ ਕੇ ਦਵਾਂਗੇ। ਕਈ ਵਾਰ ਬਹੁਤ ਸ਼ੌਕੀਨ ਬਾਈ ਹੁੰਦੇ ਨੇ ਵੀ ਚਲੋ ਯਾਰ ਹਨਾ, ਆ ਜੇਰ ਤੁਹਾਡੇ ਸਾਹਮਣੇ ਵੀਡੀਓ 'ਚ ਨਿਬੜੀ ਗਿਆ ਕੰਮ, ਨਾਰਮਲ ਜੀ ਰਹੇਗੀ।
ਠੀਕ ਆ ਗੱਲ। ਬੱਚਾ ਕੀ ਆ ਨਾਲ ਇਹਦੇ?
ਇਹਦੇ ਬੱਚਾ ਜੀ, ਆਹ ਬੱਚੇ ਚਾਰ ਦੰਦ ਆ, ਚੌਗੀ ਬੱਚੀ ਆ,
ਅੱਛਾ, ਮਾਂਗਰੇ ਦੇ ਆ ਹੈਗੀ ਆ ਚਾਰ ਦੰਦ, ਇਹ ਹੈਗੀ ਆ ਨੁਕਰੀ ਘੋੜੀ ਸੱਜਣੋ, ਇਹ ਹੈਗੀ ਆ ਨੁਕਰੀ ਘੋੜੀ ਬਾਈ।
ਨੁਕਰੀ ਬਾਈ ਨੁਕਰੀ ਬਿਲਕੁਲ।
ਉਹ ਤੋੜ ਦੇ ਇਹਨੂੰ, ਲੰਬੀ ਚਲਾ ਦੇ ਮਾੜੀ ਜੀ।
ਤੋੜ ਕੇ ਦਿਖਾ ਦੇ ਨਿੱਕੇ, ਬਾਹਰ ਤੋਰ, ਬਾਹਰ ਬਾਹਰ ਤੋਰ, ਬਾਹਰ।
ਇਹ ਇਹਨੂੰ ਇਹਦੇ ਦਿਖਾ ਦੇ ਤਰਸ ਵੇ, ਲਾ ਕੇ ਨੇੜੇ ਕੈਮਰਾ ਕੂਮਰਾ, ਖਿੱਚ ਕੇ ਲੈ ਜੂਗੀ ਤੈਨੂੰ ਇਹ।
ਬਰੂਦ ਆ ਬਰੂਦ, ਗਾਰੇ ਚ ਨਾ ਵੜ ਜੇ ਮੂਰੇ ਗਾਰੇ ਚ।
ਲਿਆ ਲਿਆ ਉਹਨਾਂ ਨੂੰ ਲਿਆ, ਇਹਨੂੰ ਚਲਾ ਦੇ ਫਾਰਮ ਜੀ, ਚਲਾ ਦੇ ਇੱਧਰ ਲੰਬੀ।
ਬਹੁਤ ਬੱਚੇ ਪਿਆਰਾ ਵੀਰੇ, ਪ੍ਰਮਾਤਮਾ ਦੀ ਉਮਰ ਲੰਮੀ ਕਰੇ। ਮੰਨ ਕੇ ਇਹ ਬਾਈ ਨਾਰਮਲ ਪੈਂਤੀ ਤੋਂ ਚਾਲੀ ਕਿਲੋ ਦੁੱਧ ਦੇ ਪਹਿਲਣ ਵੱਛੀ ਦਊਗੀ, ਚਾਰ ਦੰਦ ਆ, ਫੁੱਲ ਹਾਈਟ ਵਜੂਦ ਆ, ਪੰਦਰਾਂ ਦਿਨਾਂ ਦੀ ਕੱਚੀ ਆ,
ਅੱਛਾ, ਪੰਦਰਾਂ ਦਿਨ ਦੀ ਪਹਿਲਣੀ ਆ ਹਜੇ।
ਪਹਿਲਣ ਪਹਿਲਣ ਚੌਕੀ।
ਬਾਡੀ ਬੂਡੀ ਬੜੀ ਤਕੜੀ ਆ ਯਾਰ, ਬਾਡੀ ਦਾ ਟਰੱਕ ਜੀ।
ਬਾਡੀ ਦਾ ਫਿਰ ਆਈ ਆ ਬਾਈ, ਮੱਝਾਂ ਵੀ ਗਾਵਾਂ ਵੀ ਆਪਾਂ ਚਲੋ ਸ਼ੌਂਕ ਦਾ ਹੀ ਕਰਿਆ ਅੱਜ ਤੱਕ, ਜਿੰਨਾ ਕਰਿਆ ਕਰਨਾ ਅੱਗੇ ਪ੍ਰਮਾਤਮਾ ਨੇ ਹੁੰਦਾ ਮਾੜਾ ਚੰਗਾ।
ਨਹੀਂ, ਇਹਦੇ ਚ ਜਾਤ ਕੁਆਲਿਟੀ ਬਾਹਲੀ ਆ ਬਈ।
ਨਜਾਇਜ਼ ਵੀਰੇ, ਨਜਾਇਜ਼।
ਹਾਂ, ਇੰਨਾ ਹੀ ਆਪਾਂ ਵੀ YouTube ਤੇ ਅੰਗਰੇਜ਼ਾਂ ਕੋਲੇ ਦੇਖਦੇ ਹੁੰਦੇ, ਅੰਗਰੇਜ਼ ਲਈ ਫਿਰਦੇ ਹੁੰਦੇ ਨੇ ਇਹਦੇ ਨਾਲ ਦੀਆਂ, ਉਹ ਚੀਜ਼ ਆ।
ਛੱਡਣਾ ਦੀ, ਛੱਡਣਾ ਦੀ ਪੁੱਤ ਜੀ। ਉੱਥੇ ਬੰਦ ਦੇ ਰੇਤੇ ਤੇ ਬਹਿ ਜੂਗੀ।
ਇਹ ਆ ਗਈ ਪਿਓਰ ਚ ਆ ਗਈ ਬਈ ਇਹ ਜਮਾ ਹਨਾ।
ਅੱਛਾ, ਪਾਈਪ ਨਾਲ ਹੀ ਬੰਦ ਨਹੀਂ। ਹਾਂ, ਪਿਓਰ ਵੀਰੇ, ਹਲੇ ਕੋਈ ਸਵੈਲਿੰਗ ਨਹੀਂ ਲੇਵੇ ਨੂੰ, ਕੁਛ ਨਹੀਂ।
ਪਾ ਇਹਦਾ ਫਿਰ
ਇਹ ਬੱਚੀ ਦੇਵਾਂਗੇ ਬਾਈ ਜੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ।
ਇੱਕ ਸੱਠ ਦੀ ਇਹ ਆਪਾਂ ਦੇਵਾਂਗੇ।
ਹਾਂਜੀ
ਲੈ ਇਹ ਮਿਲੂਗੀ ਇੱਕ ਲੱਖ ਸੱਠ ਹਜ਼ਾਰ ਦੀ।
ਆ ਬੱਚੀ, ਇਹ ਬੱਚੀ ਬਾਈ ਜੀ ਮੁੱਲ ਨਹੀਂ ਕਰਦੇ, ਦੇਣ ਲੈਣ ਪਚਾਸੀ ਹਜ਼ਾਰ ਰੁਪਏ।
ਆਹ ਤਾਜੀ ਇਹ ਕਿੰਨੇ ਦੀ ਛੱਡ ਦਾਂਗੇ?
ਤੋਰ ਦੇ ਨਿੱਕੇ ਮਾੜੀ ਤੋਰ ਦੇ।
ਇਹਦਾ ਲੈਣ ਦੇਣ ਪਚਾਸੀ ਹਜ਼ਾਰ ਆ। ਸੂਆ ਇਹਦਾ ਕਿਹੜਾ ਦੀ?
ਦੂਜਾ ਸੂਆ, ਛਿੱਗੀ ਦੰਦਾਂ ਦੀ ਆ, ਦੁੱਧ ਮੰਨ ਕੇ ਨੇ ਆਪਾਂ ਪੱਚੀ ਕਿਲੋ ਕਹਿ ਕੇ ਦੇਵਾਂਗੇ, ਤੀਹ ਕਿਲੋ ਦੁੱਧ ਦਿੱਤਾ ਹੋਇਆ ਨੇ।
ਲੈ ਇਹ ਤਾਜੀ ਸੂਈ ਆ ਸੱਜਣੋ, ਸੂਆ ਇਹਦਾ ਦੂਜਾ ਤੇ ਮੂੰਹੋਂ ਵੀ ਛੇ ਦੰਦ ਆ ਤੇ ਥਾਣਾ ਜਿਹੜਾ ਬਾਈ ਥਣ ਵੀ ਇਹਨੂੰ ਮੈਸਾਂ ਵਾਲਾ ਲੱਗਿਆ, ਦੂਰਾ ਲੱਗਿਆ ਤੇ ਲੱਗਿਆ ਵੀ ਟੌਪ ਕੁਆਲਿਟੀ ਦਾ।
ਅਸਲ ਆ ਬਾਈ ਅਗਲਾ। ਖੜਾ, ਚੱਲ ਪੁੱਤ ਚੱਲ। ਚੀਜ਼ ਵੇਖ ਥੱਲੋਂ ਅੱਡਰ ਕੁਆਲਿਟੀ।
ਲੇਵੇ ਵਾਲੇ ਤਾਂ ਉਹੀ ਗੱਲ ਆ ਵੀ ਕੰਡੀ ਕੱਢਦੀ ਜਾਂਦੀ ਆ। ਹਲੇ ਜਿਵੇਂ ਜਿਵੇਂ ਇਹਦੇ ਥੱਲੇ ਦੁੱਧ ਰੈਡੀ ਹੋਊਗਾ ਉਦਾਂ ਉਦਾਂ ਇਹਨੇ ਉਦਾਂ ਉਦਾਂ ਇਹਨੇ ਬਣਾਉਂਦੇ ਜਾਣਾ ਲੇਵਾ।
ਹਲੇ ਦਾ ਮੰਨ ਲਾ ਬਾਈ ਅੱਧ ਵਿਚਾਲੇ ਹੋਇਆ, ਜੇਰ ਪਏਗੀ ਹਨਾ, ਜੇਰ ਪਏਗੀ, ਚਲੋ ਮੇਨ ਕੰਮ ਹੁੰਦਾ ਹਨਾ। ਚੱਕ ਬਾਈ, ਜੇਰ ਵਾਲਾ ਕੰਮ ਨਿਬੜ ਗਿਆ ਬਾਈ।
ਚੱਕ ਲੈ ਜੇਰ ਵਾਲਾ ਕੰਮ ਵੀ ਸਿਸਟਮ ਓਕੇ ਦੀ ਰਿਪੋਰਟ ਹੋ ਗਿਆ, ਤੁਹਾਨੂੰ ਵੀਡੀਓ 'ਚ ਹੀ ਕਰਾਤੇ ਦਰਸ਼ਨ ਆਪਾਂ ਨੇ। ਇਹ ਕਿੰਨੇ ਦੀ ਛੱਡ ਦਾਂਗੇ ਪ੍ਰਦੀਪ ਲਾਸਟ ਤੇ?
ਇਹ ਪਚਾਸੀ ਹਜ਼ਾਰ ਦੇ ਵਿੱਚ ਦੇ
ਪਚਾਸੀ ਹਜ਼ਾਰ ਦੀ ਦੇ ਦਾਂਗੇ। ਲੈ ਨੰਬਰ ਫੇਰ ਬੋਲ ਦੇ ਤੇਰਾ, ਲੋਕੇਸ਼ਨ ਦੱਸ ਦੇ ਆਪਦੀ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਵੀਰੇ, ਬੜਬਰ ਵਾਲੇ ਟੋਲ ਪਲਾਜ਼ੇ ਦੇ ਨਾਲ ਹੀ ਸੜਕ ਮੁੜਦੇ ਆਪਣੇ ਪਿੰਡ ਨੂੰ।
ਲੈ ਸੱਜਣੋ, ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਕੱਟੀ ਤੋਂ ਮੱਝ ਤੋਂ ਲਾ ਕੇ ਬੱਛੀ ਤੋਂ ਲਾ ਕੇ ਐਚ ਐਫ ਗਾਵਾਂ ਤੱਕ, ਜਿਹੜੇ ਸੱਜਣਾਂ ਦੀ ਡਿਮਾਂਡ ਰਹਿੰਦੀ ਆ, ਪੰਜਾਬ ਵਾਲੀਆਂ ਜਰਸੀਆਂ ਵੀ ਇਹ ਸੱਜਣ ਕੋਲ ਮਿਲਦੀਆਂ ਨੇ। ਤੁਸੀਂ ਹਾਂ ਬਾਈ ਨਾਲ ਕਰਕੇ ਨਾ ਫੋਨ ਤੇ ਸੰਪਰਕ, ਫਾਰਮ ਤੇ ਆ ਕੇ ਬਾਈ ਤੋਂ ਖਰੀਦ ਸਕਦੇ ਹੋ।
ਆ ਵੇਚ ਤੇ ਆਪਾਂ ਸਵੇਰੇ ਅੱਜ ਦੋ ਬਹੁਤ ਚੰਗੇ ਜਾਨਵਰ ਸੀ।
ਧੰਨਵਾਦ।
ਕੋਈ ਗੱਲ ਨਹੀਂ ਵੀਰੇ, ਜਰੂਰ ਪਹੁੰਚੋ ਯਾਰ। ਇਹ ਨਹੀਂ ਕੋਈ ਆਪਾਂ ਕਹਿੰਦਾ ਵੀ ਯਾਰ ਪਤਾ ਨਹੀਂ ਰੇਟ ਪਿੱਛੇ ਹੋਊਗਾ। ਜਿੱਦਾਂ ਦਾ ਦੇਖ ਜਾਨਵਰਾਂ ਰੇਟ ਤਾਂ ਉਦਾਂ ਦਾ, ਨਾ ਤਾਂ ਵੀ ਲੈਣ ਵਾਲਾ ਅੱਗੇ ਕੰਮ ਲਾਗਾ।
ਠੀਕ ਆ ਗੱਲ।
ਜਿੰਨੇ ਰੁਪਏ ਦਾ ਜਾਨਵਰ ਉਹਨੇ ਦੇ ਮਾਨਤਾਨ ਜ਼ਰੂਰ ਕਰਾਂਗੇ ਵੀਰੇ।
ਉਹ ਜੇ ਤਾਂ ਯਾਰ ਫਰਕ ਏ ਤੁਹਾਡਾ ਨਾ ਪੰਜਾਹ ਤੇ ਸੌ ਵਾਲਾ ਰਹਿ ਗਿਆ, ਉਹ ਤਾਂ ਕੀ ਗੱਲ ਆ। ਬਾਈ ਕਹਿੰਦਾ ਜੀ ਅੱਸੀ ਤੇ ਸੌ ਵਾਲਾ ਹੋਇਆ ਯਾਰ ਆਪਾਂ ਕੱਢ ਲਾਂਗੇ, ਸੱਜਣ ਨੂੰ ਮੁੜਨ ਦਿੰਦੇ ਨਹੀਂ ਜਿਹੜਾ ਫਾਰਮ ਤੇ ਆ ਗਿਆ।
ਨਹੀਂ ਕੋਈ ਜ਼ਰੂਰ ਵੀਰੇ ਯਾਰ, ਨਹੀਂ ਵੀਰੇ ਨਹੀਂ, ਕੋਈ ਗੱਲ ਨਹੀਂ ਵੀਰੇ, ਮੋਸਟ welcome, ਧੰਨਵਾਦ।
ਧੰਨਵਾਦ ਜੀ।